ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਪੋਡਕਾਸਟ ਹੋਣ ਜਾ ਰਿਹਾ ਇਟਲੀ 'ਚ।
ਸਤਿ ਸ਼੍ਰੀ ਅਕਾਲ।
ਹਰਿੰਦਰ ਨੂੰ ਕਿੰਨੇ ਸਾਲ ਹੋ ਗਏ?
ਹੋ ਗਏ ਤੇਈ ਸਾਲ।
ਤੇਈ ਸਾਲ ਹੋ ਗਏ ਹਰਿੰਦਰ ਨੂੰ। ਵੀ ਸਾਰਾ ਦੱਸੂ ਇਹ ਆਪਦਾ ਜੀਵਨ ਸਾਖੀ ਵੀ ਕਿ- ਕਿੱਦਾਂ ਪਹਿਲਾਂ ਹੁੰਦਾ ਇਟਲੀ, ਕਿੱਦਾਂ ਹੋਣਾ, ਕੀ ਕੀ ਇੱਥੇ ਚੇਂਜ ਹੋਇਆਗਾ, ਕੀ ਮਤਲਬ ਵੀ ਗਲਤ ਚੀਜ਼ਾਂ ਆਈਆਂ ਇਟਲੀ 'ਚ, ਕੀ ਚੀਜ਼ਾਂ ਵਧੀਆ ਹੋਈਆਂ ਨੇ ਪਹਿਲਾਂ ਨਾਲੋਂ, ਉਹ ਸਾਰਾ ਕਰਾਂਗੇ। ਸਤਿ ਸ਼੍ਰੀ ਅਕਾਲ ਕਰਦੇ ਪਹਿਲਾਂ ਹਰਿੰਦਰ ਮਾੜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਰਿੰਦਰ ਉਹ ਮੇਰਾ ਦੋਸਤ ਹੀ ਆ, ਤੁਸੀਂ ਦੇਖਿਆ ਹੋਣਾ ਅਸੀਂ ਸਾਰੀਆਂ ਵੀਡੀਓ ਘੁੰਮਣ ਫਿਰਨ ਅਸੀਂ ਇਕੱਠੇ ਜਾਂਦੇ ਆ। ਅੱਜ ਅਸੀਂ ਸੋਚਿਆ ਵੀ ਹਰਿੰਦਰ ਨਾਲ ਪੋਡਕਾਸਟ ਕਦੇ ਕੀਤਾ ਨਹੀਂ, ਵੀ ਇਹਨੂੰ ਇੰਨੇ ਸਾਲ ਦਾ ਐਕਸਪੀਰੀਅੰਸ ਹੈ ਇਟਲੀ ਦਾ, ਵੀ ਪੁੱਛਿਆ ਜਾਵੇ ਇਹਨਾਂ ਨੇ ਆਪਣ ਸਾਨੂੰ ਵੀ ਪਤਾ ਲੱਗੂਗਾ ਵੀ ਕੀ ਫਰਕ ਆਇਆ ਇਟਲੀ ਪਹਿਲਾਂ ਵਾਲੇ ਨਾਲੋਂ, ਤੁਹਾਨੂੰ ਵੀ ਪਤਾ ਲੱਗੂਗਾ ਪਹਿਲਾਂ ਅੱਜ ਤੋਂ ਤੇਈ ਸਾਲ ਪਹਿਲਾਂ ਇਟਲੀ ਕਿਹੋ ਜਿਹੀ। ਚੱਲ ਤੇਈ ਸਾਲ ਪਹਿਲਾਂ ਤਾਂ ਬੱਚਾ ਸੀ ਅਜੇ ਉਦੋਂ, ਫਿਰ ਵੀ ਤੈਨੂੰ ਸੁਰਤ ਆਈ ਗਈ ਹੋਣੀ ਆ ਸੱਤ ਅੱਠ ਸਾਲ ਦਾ ਜਦੋਂ ਹੋ ਗਿਆ ਹੋਵੇਂਗਾ, ਪਤਾ ਹੋ ਜਾਂਦਾ ਬੰਦੇ ਨੂੰ ਸਾਰਾ।
ਆਹੋ, ਹੋ ਹੀ ਜਾਂਦਾ।
ਤੇ ਰਹਿਣਾ ਕਿੱਥੇ ਪਹਿਲਾਂ ਤੂੰ ਐਂ ਦੱਸ ਦੇ।
ਮੈਂ ਸ਼ਨੀਕੇ ਪਿੰਡ ਆ, ਗੁਆਂਢੀ ਗੁਆਂਢੀ ਆਪਣੇ।
ਪਿੰਡ ਸਨੀਗਾ, ਗੁਆਂਢੀ ਹੋਈ ਆ। ਪਿੰਡ ਸਨੀਗਾ ਬਰੇਸ਼ੀਆ ਜ਼ਿਲ੍ਹੇ 'ਚ ਪੈ ਜਾਂਦਾ ਬਾਬੇ ਇਹ। ਕਰਮੋਨੇ ਦਾ ਲਾਸਟ ਪਿੰਡ ਆ ਸਾਡਾ ਸਕੰਦੋਲਾਰ, ਇਹਦਾ ਪਿੰਡ ਨਾਲ ਹੀ ਆ ਸਨੀਗਾ, ਇੱਥੋਂ ਦੋ ਕਿਲੋਮੀਟਰ ਆ। ਤੇ ਯਾਰੀ ਦੋਸਤੀ ਸਾਡੀ ਉਦੋਂ ਦੀ ਆ ਜਦੋਂ ਤੋਂ ਮੈਂ ਇਟਲੀ ਆਇਆ ਗਾ, ਮੇਰੇ ਆਉਣ ਤੋਂ ਪਹਿਲਾਂ ਦੀ ਮਨੀ ਨਾਲ ਸੀ ਪਹਿਲਾਂ, ਸੱਤ ਅੱਠ ਸਾਲ ਹੋ ਗਏ ਮਤਲਬ ਸਾਨੂੰ ਯਾਰਾਂ ਬਣਿਆਂ ਨੂੰ ਵੀ।
ਹੂੰ।
ਤੇ ਸਟਾਰਟ ਕਰਦੇ ਆ। ਕਦੋਂ ਆਇਆ ਸੀ ਇਟਲੀ 'ਚ ਹਰਿੰਦਰ ਤੂੰ?
ਮੈਂ ਜਦੋਂ ਦੋ ਸਾਲ ਦਾ ਸੀ, ਛੋਟਾ ਹੁੰਦਾ ਸੀ।
ਤੂੰ ਦੋ ਸਾਲ ਦਾ ਸੀ ਜਦੋਂ?
ਹੂੰ, ਬਾਅਦ 'ਚ ਫਿਰ ਉਰੇ ਪੜ੍ਹਿਆ, ਜ਼ੀਲੋ ਕੀਤੀ ਦੋ ਸਾਲ, ਅਤੇ ਬਾਅਦ 'ਚ ਫਿਰ ਐਲੀਮੈਂਟਾਰੀ, ਫਿਰ ਮੀਡੀਆ, ਫਿਰ ਜਿਹੜਾ ਸਕੂਲ ਆਪਾਂ ਕਰਨਾ ਪਿਆ।
ਹਾਂ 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 ਹੂੰ ਹੂੰ ਹੂੰ। ਨਾ ਦੋ ਸਾਲ ਦਾ ਹੀ ਉਦੋਂ ਕਿਹੜਾ ਸੰਨ?
ਦੋ ਹਜ਼ਾਰ ਦੋ, ਦੋ ਹਜ਼ਾਰ ਤਿੰਨ 'ਚ ਆਇਆ ਸਿੱਧਾ।
ਜਨਮ ਤੇਰਾ ਦੋ ਹਜ਼ਾਰ ਦਾ ਕਿੰਨੇ?
ਮੇਰਾ ਦੋ ਹਜ਼ਾਰ ਦਾ ਦਸੰਬਰ 'ਚ।
ਹਾਂ ਹਾਂ ਦੋ ਹਜ਼ਾਰ ਦਾ ਜਨਮ ਆ, ਮਤਲਬ ਦੋ ਹਜ਼ਾਰ ਦੋ ਤਿੰਨ ਚ ਆ ਗਿਆ, ਤਿੰਨ ਸਾਲ ਦਾ ਹੀ ਉਦੋਂ ਇਹ।
ਹੂੰ।
ਮਤਲਬ ਡੈਡੀ ਪਹਿਲਾਂ ਇੱਥੇ ਸੀਗੇ।
ਡੈਡੀ ਪਹਿਲਾਂ ਤੋਂ ਹੀ ਆ, ਡੈਡੀ ਉਰੇ ਸੀ।
ਹਾਂ ਹਾਂ ਡੈਡੀ ਨੇ ਸੱਦਿਆ, ਫੈਮਿਲੀ ਵਾਲੇ ਪੇਪਰਾਂ ਦੀ ਆਇਆ ਸੀ ਉਦੋਂ। ਚੱਲ ਬੱਚਾ ਸੀ, ਇੰਨੀ ਸੁਰਤ ਨਹੀਂ ਸੀ ਫਿਰ ਵੀ। ਤੂੰ ਇੱਥੇ ਫਿਰ ਸਕੂਲ ਸਾਰਾ ਇੱਥੇ ਕੀਤਾ, ਇੰਡੀਆ ਤੋਂ ਕੋਈ ਪੜ੍ਹਾਈ ਨਹੀਂ ਕੀਤੀ?
ਨਾ, ਇੰਡੀਆ ਨਹੀਂ ਪੜ੍ਹਾਈ ਕੀਤੀ, ਉਰੇ ਹੀ ਕੀਤਾ ਬਸ ਸਾਰਾ ਸਕੂਲ।
ਹਾਂ ਹਾਂ ਪਹਿਲਾਂ ਮਤਲਬ ਕੀ ਕਰਨ ਲੱਗਿਆ ਇੱਥੇ?
ਪਹਿਲਾਂ ਉਹੀ ਜਿਹੜਾ ਨੋਰਮਲ ਜਿਹੜਾ ਸਕੂਲ ਦੇ ਬਾਅਦ ਦੋ ਸਾਲ ਕਰਦੇ, ਬਾਅਦ 'ਚੋਂ ਸਟੱਡੀ।
ਇੱਥੇ ਵੀ ਪਹਿਲਾਂ ਜਿਵੇਂ ਨਰਸਰੀ ਹੁੰਦੀ ਆ ਉਵੇਂ ਸਾਰਾ ਸਿਸਟਮ ਚੱਲਦਾ।
ਹਾਂ, ਦੋ ਸਾਲ ਦੋ ਸਾਲ ਜਿੱਦਾਂ ਵੀ ਨਿਆਣੇ ਨੂਣੇ ਸਾਹਮਣੇ ਇੱਦਾਂ ਵਗੈਰਾ।
ਜਿਵੇਂ ਆਪਣੇ ਇੰਡੀਆ ਬਾਰਾਂ ਕਲਾਸਾਂ ਹੁੰਦੀਆਂ, ਇੱਥੇ ਕਿੰਨੀਆਂ ਹੁੰਦੀਆਂ ਨੇ?
ਉਰੇ ਉਰੇ ਆ, ਹਾਂ, ਅੱਠਵੀਂ ਤੱਕ ਆ।
ਅੱਠ?
ਬਾਅਦ 'ਚੋਂ ਫਿਰ ਉਹਦੇ ਬਾਅਦ 'ਚ ਕੋਰਸ ਸ਼ੁਰੂ ਹੋ ਜਾਂਦੇ ਨੇ।
ਹਾਂ, ਅੱਠਵੀਂ ਤੱਕ ਸਕੂਲ ਹੁੰਦਾ, ਉਦੋਂ ਬਾਅਦ ਉਹ ਹੋ ਜਾਂਦਾ, ਉਦੋਂ ਬਾਅਦ ਕੋਰਸ ਸ਼ੁਰੂ ਹੋ ਜਾਂਦੇ, ਜਿਵੇਂ ਆਪਣੇ ਕਾਲਜ ਕਹਿ ਦਿੰਦੇ ਆ ਵੀ ਕੋਈ ਵੀ ਕਾਲਜ 'ਚ ਲੱਗ ਸਕਦੇ ਆ।
ਹੂੰ।
ਇੱਥੇ ਅੱਠ ਅੱਠ ਤੱਕ ਪੜ੍ਹਨਾ ਹੁੰਦਾ, ਉਦੋਂ ਬਾਅਦ ਕੋਈ ਵੀ ਕੋਰਸ ਲੈ ਸਕਦੇ ਆ ਆਪਦਾ, ਕਾਹਦੇ ਬਾਰੇ ਕਰਨਾ ਕਾਹਦੇ ਬਾਰੇ। ਅੱਛਾ ਅੱਛਾ ਪਹਿਲਾਂ ਤੂੰ ਕਿੱਥੇ ਪੜ੍ਹਿਆ ਇੱਥੇ?
ਹੂੰ। ਪਹਿਲਾਂ ਮੈਂ ਸਨੀਗੇ ਕੋਰਸ ਉਹ ਕੀਤਾ ਹੋਏ ਨੇ ਅਜ਼ੀਲੋ ਅਤੇ ਐਲੀਮੈਂਟਾਰੀ ਸਨੀਗੇ ਨੇ ਸਾਡੇ।
ਹਾਂ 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 ਹਾਂ
ਬਾਅਦ 'ਚੋਂ ਪ੍ਰਾਲਬੀਨੋ ਦੂਜਾ ਕੀਤਾ ਹੋਇਆ, ਜਿੱਦਾਂ ਵੀ ਛੇਵੀਂ ਤੋਂ ਅੱਠਵੀਂ ਤੱਕ ਪੜ੍ਹਾਈ।
ਹੂੰ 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 ਹੂੰ।
ਬਾਅਦ 'ਚੋਂ ਜਿਹੜੇ ਸੁਪਰੀਓਰੀ ਆ, ਇਹ ਉੱਧਰ ਕੀਤੇ ਨੇ ਕਰਮੋਨਾ, ਜਿਹੜਾ ਆਪਾਂ ਕੋਰਸ ਕਹਿ ਦਈਏ। ਮੈਂ ਮਕੈਨੀਕੋ ਚੂਜ਼ ਕੀਤਾ ਵਾ, ਚਾਰ ਸਾਲ ਮਕੈਨੀਕੋ ਦੀ ਕੀਤਾ ਮੈਂ ਕੋਰਸ।
ਅੱਛਾ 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 ਮਕੈਨਿਕ ਮਤਲਬ ਗੱਡੀਆਂ ਦਾ ਮਕੈਨਿਕ?
ਹਾਂ, ਮਕੈਨਿਕ, ਹਾਂ, ਗੱਡੀ ਦਾ ਮਕੈਨਿਕ।
ਕੋਰਸ ਆਪਾਂ ਕੋਈ ਵੀ ਚੂਜ਼ ਕਰ ਸਕਦੇ ਹਾਂ, ਅੱਠਵੀਂ ਕਰ ਲੈਂਦੇ ਹਾਂ, ਕੋਈ ਉਹ ਸ਼ੈਫ ਬਣ ਜਾਂਦਾ, ਕੋਈ ਬਾਰ ਦਾ ਬਣ ਜਾਂਦਾ, ਕੋਈ ਮਕੈਨਿਕ ਬਣ ਜਾਂਦਾ, ਕੋਈ ਪਲੰਬਰ ਦਾ ਸਿੱਖ ਲੈਂਦਾ, ਕੋਈ ਬਿਜਲੀ ਵਾਲਾ ਸਿੱਖ ਲੈਂਦਾ, ਕੋਈ ਵੀ ਆਪਦੀ ਮਰਜ਼ੀ ਆ, ਕੋਈ ਵੀ ਸਿੱਖ ਸਕਦੇ ਆ, ਬੰਦੇ ਦਾ ਜਿਹਦੇ 'ਚ ਇੰਟਰਸਟ ਹੁੰਦਾ।
ਬਾਹਰ ਦਾ ਹੋ ਗਿਆ, ਕੋਈ ਐਗਰੀਕਲਚਰ ਦਾ ਸਿੱਖ ਲੈਂਦਾ।
ਤੇ ਫਿਰ ਤੂੰ ਚਾਰ ਸਾਲ ਪੜ੍ਹਿਆ ਉੱਥੇ?
ਹਾਂ, ਚਾਰ ਸਾਲ ਮੈਂ ਕੋਰਸ ਕੀਤਾ।
ਚਾਰ ਸਾਲ ਦਾ ਕੋਰਸ ਹੁੰਦਾ ਕੋਈ ਵੀ ਹੁੰਦਾ ਜਿਹੜਾ।
ਹੂੰ।
ਤੇ ਉਸ ਤੋਂ ਬਾਅਦ ਕੀ ਪ੍ਰੋਸੈਸ ਹੁੰਦਾ ਫਿਰ ਉਹਦਾ ਅੱਗੇ?
ਕੁਛ ਨਹੀਂ, ਬਸ ਜਿੱਦਾਂ ਵੀ ਪਹਿਲੇ ਸਾਲ ਤਾਂ ਪੜ੍ਹਾਈ ਕਰਨੀ ਹੁੰਦੀ ਹੈ, ਜਿੱਦਾਂ ਵੀ ਇਹ ਅੱਠ ਨੌਵੀਂ 'ਚ ਕਹਿ ਲਓ।
ਹਾਂ ਹਾਂ ਹਾਂ
ਅਤੇ ਜਿੱਦਾਂ ਪਹਿਲੇ ਸਾਲ ਕੋਰਸ ਕੀਤਾ, ਪੜ੍ਹਾਈ ਕੀਤੀ, ਦੂਜੇ ਸਾਲ ਸਟੇ ਸ਼ੁਰੂ ਹੋ ਜਾਂਦੀਆਂ ਨੇ, ਜਿੱਦਾਂ ਵੀ ਸਕੂਲ ਵੀ ਅਤੇ ਨਾਲ ਕੰਮ ਵੀ, ਜਿੱਦਾਂ ਵੀ ਦੇਖਦੇ ਵੀ ਵੀ ਸਿਖਾਉਂਦੇ ਨੇ ਜਿੱਦਾਂ ਵੀ।
ਹੂੰ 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 ਹੂੰ। ਹਾਂ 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 ਆਹੋ।
ਅਤੇ ਉਹੀ ਤਿੰਨ ਸਾਲ ਉਹ ਕੀਤਾ ਅਤੇ ਬਾਅਦ 'ਚੋਂ ਕੁਛ ਨਹੀਂ, ਬਾਅਦ 'ਚ ਫਿਰ ਆਪਣੇ ਮਕੈਨਿਕ ਨੇ ਧਰ ਲਿਆ, ਰੱਖ ਲਿਆ ਸੀਗਾ ਸਨੀਗੇ ਵਾਲੇ ਨੇ ਕੰਮ 'ਤੇ ਬਾਅਦ 'ਚੋਂ।
ਹੂੰ ਹੂੰ ਹੂੰ। ਅੱਛਾ, ਫਿਰ ਸਨੀਗੇ ਕੰਮ ਤੇ ਲੱਗ ਗਿਆ ਜੀ। ਸਨੀਗੇ ਮਤਲਬ ਮਕੈਨਿਕ ਗੱਡੀਆਂ ਵਾਲੇ ਨਾਲ, ਜਿਹੜੇ ਮਕੈਨਿਕ ਹੁੰਦੇ ਆ ਉਹ ਆਪ ਹੀ ਰੱਖ ਲੈਂਦੇ ਹੁੰਦੇ ਆ, ਜਿਹੜੇ ਨਵੇਂ ਬੱਚਿਆਂ ਨੇ ਉਹ ਕੀਤੇ ਹੁੰਦੇ ਆ ਕੋਰਸ ਵਗੈਰਾ, ਆਪਦੇ ਕੰਮ ਤੇ ਲਾ ਲੈਂਦੇ ਹੁੰਦੇ ਆ।
ਹੂੰ।
ਤੇ ਪੇ ਰੇਟ ਵਗੈਰਾ ਕਿਵੇਂ ਦਿੰਦਾ ਹੁੰਦਾ ਜੀ ਉਹ?
ਆਹੋ, ਜਿਹੜੇ ਸਹੀ ਕੰਮ ਕਰਦੇ। ਪੇਡ ਸਹੀ ਇੱਦਾਂ ਵੀ ਆਪਾਂ ਐਕਸਪੀਰੀਅੰਸ ਸਹੀ ਸੀਗਾ, ਪਰ ਸਿੱਖਣ ਨੂੰ ਬਹੁਤ ਕੁਛ ਮਿਲਦਾ ਨਾ ਹਜੇ, ਕਿਉਂਕਿ ਇੰਨੀ ਤਨਖਾਹ ਨਹੀਂ ਦਿੰਦੇ ਹੈਗੇ।
ਹਾਂ ਹਾਂ ਹਾਂ, ਪਹਿਲਾਂ ਥੋੜ੍ਹਾ ਘੱਟ ਹੀ ਦਿੰਦੇ ਆ।
ਹਾਂ, ਉਹੀ ਬਾਰਾਂ ਕੁ ਸੌ ਲਾ ਲਓ, ਬਾਰਾਂ ਕੁ ਸੌ ਤੋਂ ਸਟਾਰਟਿੰਗ ਆ।
ਹਾਂ, ਬਾਰਾਂ ਆਹੋ ਵੀ ਸ਼ਨੀ ਐਤਵਾਰ ਘਰੇ।
ਬਾਅਦ 'ਚੋਂ ਫਿਰ ਹਾਂ ਸ਼ਨੀ ਐਤਵਾਰ ਘਰੇ, ਹਾਂ ਬਾਅਦ 'ਚੋਂ ਸ਼ਨੀਵਾਰ ਦੇ ਅਲੱਗ ਮਿਲਦੇ ਨੇ, ਵੱਧ ਪੈਸੇ ਮਿਲ ਜਾਂਦੇ ਨੇ ਵੀ।
ਹੂੰ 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 ਹੂੰ। ਬਾਕੀ ਹੌਲੀ ਹੌਲੀ ਪੈਸੇ ਵਧਾਈ ਜਾਂਦੇ ਰਹਿੰਦੇ ਜਿਵੇਂ ਜਿਵੇਂ ਬੰਦੇ ਦਾ ਐਕਸਪੀਰੀਅੰਸ ਵਧੀ ਜਾਂਦਾ ਮਕੈਨਿਕ ਦੇ ਲੱਗ ਕੇ।
ਹੂੰ। ਆਹ ਹੁਣ ਸਿੱਖਣ ਨੂੰ ਬਹੁਤ ਕੁਛ ਮਿਲਦਾ ਨਾ, ਕਿਉਂਕਿ ਜਦੋਂ ਬੰਦਾ ਨਵਾਂ ਨਵਾਂ ਲੱਗਦਾ ਵੀ ਥੋੜ੍ਹਾ ਬਹੁਤਾ ਕੁਛ ਆਉਂਦਾ ਹੁੰਦਾ, ਬਾਅਦ 'ਚ ਜਿੱਦਾਂ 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 ਇੱਦਾਂ ਬੰਦਾ ਕਰੀ ਜਾਂਦਾ ਵਾ ਅਤੇ ਉਹਨੂੰ ਜ਼ਿਆਦਾ ਸਿੱਖਣ ਨੂੰ ਮਿਲਦਾ, ਐਕਸਪੀਰੀਅੰਸ ਵੱਧ ਜਾਂਦਾ।
ਤੇ ਅੱਛਾ ਪਹਿਲਾਂ ਹੂੰ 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 ਹੂੰ। ਅੱਛਾ ਅੱਛਾ ਅੱਛਾ। ਫਿਰ ਤੂੰ ਆ- ਆਪਦਾ ਆਪਦਾ ਨਹੀਂ ਮਤਲਬ ਬੰਦਾ ਖੋਲ ਸਕਦਾ ਹੈ?
ਹੂੰ। ਖੋਲ੍ਹ ਸਕਦਾ, ਪਰ ਉਹ ਜ਼ਿੰਮੇਵਾਰੀਆਂ ਬਹੁਤ ਨੇ, ਇੱਦਾਂ ਵੀ ਐਵੇਂ ਕਾਹਨੂੰ ਹੁਣ ਲੈਣਾ।
ਨਹੀਂ, ਆਪਦਾ ਖੋਲ੍ਹਣ ਦਾ ਮਤਲਬ ਕੀ ਪ੍ਰੋਸੈਸ ਆ?
ਪ੍ਰੋਸੈਸ ਹੈਗਾ ਵੀ ਕੋਰਸ ਕੂਰਸ ਕਰਨੇ ਪੈਂਦੇ ਨੇ।
ਪਹਿਲਾਂ ਚਾਰ ਸਾਲ ਦਾ ਕੋਰਸ ਹੋ ਗਿਆ।
ਚਾਰ ਸਾਲ ਤੋਂ ਉਹ ਤਾਂ ਹੋ ਗਿਆ, ਪੈਸੇ ਚਾਹੀਦੇ ਨੇ, ਪੈਸੇ ਚੱਲ ਬੰਦਾ ਲਾ ਲੈਂਦਾ, ਪਰ ਸਿਰਦਰਦੀ ਬਹੁਤ ਆ, ਕਦੀ ਬਾਅਦ 'ਚੋਂ ਕੋਈ ਆਫਿਸ ਦਾ ਵੀ ਕੰਮ ਕਰਨਾ ਪੈਂਦਾ, ਈਵਾ ਊਵਾ।
ਹਾਂ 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 ਹਾਂ। ਮਤਲਬ ਕਿਸੇ ਨੇ ਜਿਵੇਂ ਤੂੰ ਗੱਲ ਸੁਣ, ਸਿੱਧਾ ਕਰ ਲਿਆ ਕਿਸੇ ਨੇ ਵੀ ਚਾਰ ਸਾਲ ਦਾ ਉਹ ਕੋਰਸ ਪੜ੍ਹ ਲਿਆ ਚਾਰ ਸਾਲ ਉੱਥੇ, ਉਦੋਂ ਬਾਅਦ ਮਕੈਨਿਕ ਕੋਲ ਵੀ ਕਰਨਾ ਪੈਂਦਾ ਥੋੜ੍ਹਾ ਟਾਈਮ ਕੰਮ, ਕਿ ਸਿੱਧਾ ਵੀ ਬੰਦਾ ਕੋਈ ਖੋਲ੍ਹ ਸਕਦਾ?
ਹੂੰ ਹੂੰ ਹੂੰ। ਚਾਰ ਸਾਲ ਹਾਂ। ਉਹ ਤਾਂ ਬੰਦਾ ਉਹ ਤਾਂ ਕਰ ਸਕਦਾ, ਐਕਸਪੀਰੀਅੰਸ ਹੁੰਦਾ ਵੱਧਦਾ ਹੀ ਆ ਜਦੋਂ ਬੰਦੇ ਨੂੰ ਪੂਰਾ ਪ੍ਰੋਪਰ ਹੀ ਆ ਗਿਆ।
ਹਾਂ ਹਾਂ ਹਾਂ, ਜਦੋਂ ਪੂਰਾ ਪ੍ਰੋਪਰ, ਕਿਉਂਕਿ ਪੜ੍ਹ ਕੇ ਤਾਂ ਇਕੱਲਾ ਆਉਂਦਾ ਨਹੀਂ, ਜਦੋਂ ਬੰਦਾ ਫਿਜ਼ੀਕਲੀ ਕਰਦਾ ਕੰਮ ਉਦੋਂ ਹੁੰਦਾ।
ਹਾਂ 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 ਹਾਂ। ਬਾਅਦ 'ਚੋਂ ਬਾਅਦ 'ਚੋਂ ਬੰਦਾ ਪ੍ਰੋਪਰ ਸਿੱਖ ਕੇ ਕੰਮ ਫਿਰ ਆਪਣਾ ਖੋਲ੍ਹ ਸਕਦਾ, ਪਰ ਜ਼ਿੰਮੇਵਾਰੀ ਬਹੁਤ, ਕੋਰਸ ਕਰਨੇ ਪੈਂਦੇ ਨੇ, ਕਿਉਂਕਿ ਬਾਅਦ 'ਚੋਂ ਮਸ਼ੀਨਾਂ ਵੀ ਖਰੀਦਣੀਆਂ ਪੈਂਦੀਆਂ ਨੇ, ਪੋਲ ਵੀ ਲੈਣੇ ਪੈਂਦੇ ਨੇ ਬਾਅਦ 'ਚੋਂ, ਜਿੱਦਾਂ ਵੀ ਗੱਡੀ ਨਵੀਂ ਆ।
ਹਾਂ ਹਾਂ। ਹੂੰ ਹੂੰ ਆਹੋ ਆਹੋ। ਪੈਸਾ ਬਹੁਤ ਚਾਹੀਦਾ, ਘੱਟੋ ਘੱਟ ਮੈਨੂੰ ਲੱਗਦਾ ਜੇ ਮਕੈਨਿਕ ਦਾ ਕੰਮ ਖੋਲ੍ਹਣਾ ਲੱਖ ਯੂਰੋ ਤਾਂ ਆਰਾਮ ਨਾਲ ਚਾਹੀਦਾ ਹੀ ਚਾਹੀਦਾ, ਵੱਧ ਹੀ ਚਾਹੀਦਾ ਉਹ।
ਨਾ ਇੰਨਾ ਵੀ ਨਹੀਂ ਸਹੀ, ਨੋਰਮਲ ਜਿਹਾ ਉਹ। ਅਤੇ ਬਾਅਦ 'ਚੋਂ ਜਿੱਦਾਂ ਵੀ ਨਵੀਆਂ ਗੱਡੀਆਂ ਆਉਂਦੀਆਂ ਨੇ, ਕੋਰਸ ਕਰਨੇ ਪੈਂਦੇ ਨੇ, ਸਟੱਡੀ ਕਰਨੀ ਪੈਂਦੀ ਨਵੇਂ ਸਿਰ, ਜਿੱਦਾਂ ਵੀ ਅਪਡੇਟ ਹੁੰਦੀਆਂ ਰਹਿੰਦੀਆਂ ਨੇ ਚੀਜ਼ਾਂ।
ਹਾਂ ਹਾਂ ਹਾਂ। ਹਾਂ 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 ਹਾਂ। ਹੂੰ ਹੂੰ ਹੂੰ। ਸਹੀ ਆ, ਸਹੀ ਆ।
ਹੂੰ। ਇੰਨੀ ਸਿਰਦਰਦੀ ਕੌਣ ਲਊਗਾ ਨਾਲੇ।
ਆਹੋ, ਪੈ ਸਾਰਿਆਂ ਨਾਲੋਂ ਮੇਨ ਗੱਲ ਚਾਹੀਦਾ ਪਹਿਲਾਂ ਬੰਦੇ ਕੋਲ ਪੈਸਾ, ਫਿਰ ਐਕਸਪੀਰੀਅੰਸ ਵੀ ਫੁੱਲ ਚਾਹੀਦਾ, ਫਿਰ ਇੱਕ ਕੰਪੀਟੀਸ਼ਨ ਬਹੁਤ ਆ ਇਹਦੇ ਕੰਮ 'ਚ।
ਹੂੰ
ਗੱਡੀਆਂ ਦੇ ਮਕੈਨਿਕ ਹੁਣ ਇੰਨੇ ਕੁ ਨੇ ਨਾ ਇਟਲੀ 'ਚ, ਪੁੱਛੋ ਨਾ ਤੁਸੀਂ।
ਹੂੰ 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 ਹੂੰ। ਉਹੀ।
ਇਦੋਂ ਵਧੀਆ ਬੰਦਾ ਆਪਦਾ ਘਰੇ ਖੋਲ੍ਹ ਲਵੇ, ਪਰ ਘਰੇ ਊਂ ਮੂਲਤਾ ਕਰ ਜਾਂਦੇ ਜੇ ਬੰਦਾ ਚੋਰੀ ਕੰਮ ਕਰਦਾ ਕੋਈ ਵੀ ਇੱਥੇ।
ਸਹੀ ਗੱਲ ਆ।
ਇੱਕ ਬੰਦੇ ਨੂੰ ਇੱਥੇ ਹੋਇਆ ਵੀ ਆਪਣੇ ਏਰੀਏ 'ਚ। ਤੇ ਅੱਛਾ, ਇਹ ਹੋ ਗਈ ਪੜ੍ਹਾਈ ਲਿਖਾਈ ਵਾਲੀ ਗੱਲਬਾਤ ਸਾਰੀ। ਤੇ ਪਹਿਲਾਂ ਜਦੋਂ ਤੂੰ ਆਇਆ ਦੋ ਹਜ਼ਾਰ ਤਿੰਨ 'ਚ, ਉਦੋਂ ਤੇਰੇ ਸਕੂਲ 'ਚ ਇੰਡੀਅਨ ਯਾਰ ਦੋਸਤ ਹੁੰਦੇ ਸੀ ਮਤਲਬ?
ਹੁੰਦੇ ਹੀ ਥੋੜ੍ਹੇ ਹੁੰਦੇ ਸੀ, ਹੁਣ ਤਾਂ ਬਹੁਤ ਵੱਧ ਗਏ, ਪਹਿਲਾਂ ਪਹਿਲਾਂ ਥੋੜ੍ਹੇ ਹੁੰਦੇ ਸੀ ਇੰਡੀਅਨ।
ਹਾਂ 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 ਹਾਂ। ਵੀ ਐ ਹੁੰਦੇ ਸੀ ਸਕੂਲ 'ਚ ਆਪਣੇ 'ਚ?
ਹੂੰ। ਸਕੂਲ 'ਚ ਹੁੰਦੇ ਸੀ, ਹਾਂ ਹਾਂ।
ਕਲਾਸ 'ਚ ਕਿੰਨੇ ਕੁ ਜਾਣੇ ਹੁੰਦੇ ਸੀ ਤੁਸੀਂ ਇੰਡੀਅਨ?
ਕਲਾਸ 'ਚ ਉਹੀ ਦੋ ਤਿੰਨ, ਵੱਧ ਨਹੀਂ ਸੀ।
ਦੋ ਤਿੰਨ। ਹੁਣ ਤਾਂ ਹੁਣ ਤਾਂ ਜੇ ਕੋਈ ਸਕੂਲ 'ਚ ਲੱਗਦਾ ਘੱਟੋ ਘੱਟ ਕਲਾਸ 'ਚ ਦਸ ਬਾਰਾਂ ਤਾਂ ਇੰਡੀਅਨ ਹੁੰਦੇ ਆ ਇੱਕ ਕਲਾਸ 'ਚ।
ਹੁਣ ਤਾਂ ਬਹੁਤ ਹੁੰਦੇ ਨੇ।
ਤੇ ਉਦੋਂ ਬਾਅਦ ਹੋਰ ਕਿੰਨੀਆਂ?
ਹਾਂ, ਮੈਂ ਜਿੰਨੀਆਂ ਕਲਾਸਾਂ ਕੀਤੀਆਂ ਨੇ, ਇੱਕ ਦੋ ਸੀਗੇ ਇੰਡੀਅਨ, ਵੱਧ ਨਹੀਂ ਸੀ, ਤਿੰਨ ਵੱਧ ਤੋਂ ਵੱਧ ਦੋਸਤ ਨੇ ਸਾਰੇ ਹੁਣ ਤਾਂ।
ਹੂੰ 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 ਹੂੰ। ਫਿਰ ਬੋਲੀ ਬੋਲੀ ਦਾ ਚੱਕਰ, ਪਰ ਤੂੰ ਤਾਂ ਬੱਚ- ਜਵਾਕ ਹੁੰਦਾ ਹੀ ਲੱਗ ਗਏ ਸਕੂਲੇ, ਐਡਾ ਕੋਈ ਚੱਕਰ ਵੀ ਨਹੀਂ ਪਿਆ ਹੋਣਾ ਬੋਲੀ ਦਾ।
ਹਾਂ, ਇੰਨਾ ਤਾਂ ਨਹੀਂ, ਨਹੀਂ ਬਾਅਦ 'ਚੋਂ ਉਹ ਤਾਂ ਨਹੀਂ।
ਲੈਂਗੁਏਜ ਵਗੈਰਾ ਹੁਣ ਤੈਨੂੰ ਪ੍ਰੋਪਰ ਆਉਂਦੀ ਹੈ ਨਾ?
ਆਉਂਦੀ ਆ, ਹਾਂ ਹਾਂ।
ਫਿਰ ਹੁਣ ਤੇਰੇ ਕੋਲ ਸਿਟੀਜ਼ਨ ਆ?
ਸਿਟੀਜ਼ਨ ਆ ਮੈਂ।
ITALIAN CITIZEN ਆ ਇਹਦੇ ਕੋਲ। ਆਪਾਂ ਇੱਕ ਸੌ ਕਿੰਨੀਆਂ ਕੰਟਰੀਆਂ ਜਾਂ ਅੱਸੀ ਚ ਇੱਕ ਸੌ ਨੱਬੇ ਕੰਟਰੀਆਂ ਨੇ ਮੈਨੂੰ ਲੱਗਦਾ, ਪਰ ਇੱਕ ਸੌ ਨੱਬੇ ਦਾ ਟੋਟਲ ਨੇ, ਇੱਕ ਸੌ ਸਤਾਨਵੇਂ ਟੋਟਲ ਨੇ, ਇੱਕ ਸੌ ਨੱਬੇ ਕੰਟਰੀਆਂ ਜਾ ਸਕਦੇ ਆ, ਸੱਤ ਕੰਟਰੀਆਂ ਛੱਡ ਕੇ, ਉਹ ਪਤਾ ਨਹੀਂ ਕਿਹੜੀਆਂ ਨੇ।
ਵਾਧੂ ਕੰਟਰੀਆਂ ਨੇ ਹੁਣ। ਹੂੰ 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 ਹੂੰ।
ਤੇ ਸਾਰੀਆਂ ਅਮਰੀਕਾ, ਕੈਨੇਡਾ, ਅਮਰੀਕਾ, ਅਮਰੀਕਾ ਦੁਬਾਰੇ ਆ ਗਿਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਸਾਰੀਆਂ 'ਚ ਜਾ ਸਕਦੇ ਆ।
ਟਰੰਪ ਨੇ ਨਹੀਂ ਵੜਨਾ।
ਜਾਪਾਨ ਜਪੂਨ, ਇੰਡੀਆ 'ਚ ਨਹੀਂ ਜਾ ਸਕਦੇ, ਇੰਡੀਆ ਵਾਸਤੇ ਵੀਜ਼ਾ ਲੈਣਾ ਪੈਂਦਾ ਨਾ। ਆਹੀ ਸੱਤ, ਮਤਲਬ ਸੱਤ ਉਹ ਕੰਟਰੀਆਂ ਨੇ ਜਿਹੜੀਆਂ ਸਿਰੇ ਦੀਆਂ ਉਹ ਨੇ, ਉਹਨਾਂ 'ਚ ਜਾ ਨਹੀਂ ਸਕਦੇ।
ਹਾਂ, ਲੈਣਾ ਪੈਂਦਾ।
ਤੇ ਠੀਕ ਆ।
ਚੱਲ ਕੋਈ ਨਹੀਂ, ਮੇਰੇ ਕੋਲ ਇਹ ਹੈਗਾ ਜਦ ਇੰਡੀਆ ਜਾਣਾ।
ਗਿਆ ਤੂੰ ਕਿਤੇ ਪਾਸਪੋਰਟ ਨਾਲ ਅਮਰੀਕਾ ਵਗੈਰਾ, ਕੈਨੇਡਾ ਵਗੈਰਾ?
ਨਾ, ਜਾਣ ਵਾਲਾ ਕੋਈ ਹੈ ਹੀ ਨਹੀਂ, ਪਰ ਇਕੱਲਾ ਬੰਦਾ ਕਿਆ ਕਰੇ ਜਾ ਕੇ।
ਹਜੇ ਯਾਰ ਇਹਦਾ ਚੱਕਰ ਵੀ ਆਹੀ ਪੈਂਦਾ ਹੈਗਾ, ਜਿਵੇਂ ਅਸੀਂ ਹੁਣ ਇਕੱਠੇ ਘੁੰਮਦੇ ਆ, ਸਾਡੇ ਕੋਲ ਹਜੇ ਕਿਸੇ ਕੋਲ ਵੀ ਸਿਟੀਜ਼ਨ ਹੈ ਨਹੀਂ ਸਾਨੂੰ, ਕਿਉਂਕਿ ਹਜੇ ਛੇ ਸੱਤ ਸਾਲ ਹੀ ਹੋਏ ਆਇਆਂ ਨੂੰ, ਤੇ ਦਸ ਸਾਲ ਬਾਅਦ ਇੱਥੇ ਸਿਟੀਜ਼ਨ ਅਪਲਾਈ ਹੁੰਦੀ ਹੈ, ਜਦੋਂ ਬੰਦੇ ਨੂੰ ਦਸ ਸਾਲ ਇੱਥੇ ਹੋ ਜਾਂਦੇ ਆ ਤੇ ਉਦੋਂ ਦੋ ਸਾਲ ਬਾਅਦ ਮਿਲਦੀ ਆ, ਬਾਰਾਂ ਸਾਲ ਲੱਗ ਜਾਂਦੇ ਆ ਟੋਟਲ।
ਜਾਣ ਨੂੰ ਤਾਂ ਬੰਦਾ ਚੱਲ ਜੇ। ਹੂੰ ਹੂੰ ਹੂੰ।
ਤੇ ਜਾਂ ਫਿਰ ਬੰਦੇ ਨੂੰ ਹੁੰਦਾ, ਜਿਵੇਂ ਮੇਰੇ ਜੇ ਡੈਡੀ ਕੋਲ ਹੁੰਦੀ ਤਾਂ ਮੈਂ ਆਉਂਦਾ, ਅਠਾਰਾਂ ਸਾਲ ਤੋਂ ਘੱਟ ਉਮਰ ਹੁੰਦੀ ਮੇਰੀ, ਫੇਰ ਮੈਨੂੰ ਮਿਲ ਸਕਦੀ ਹੈ।
ਫਿਰ ਮਿਲ ਜਾਣੀ ਉਸ ਵੇਲੇ। ਹੂੰ।
ਪਰ ਮੈਂ ਡੈਡੀ ਉਹਨਾਂ ਕੋਲ ਹੈ ਨਹੀਂ ਸੀਗੀ, ਤੇ ਮੈਂ ਵੀ ਜਦੋਂ ਆਇਆ ਉਦੋਂ ਵੀ ਸਤਾਰਾਂ ਸਾਲ ਦਾ ਸੀ, ਤਾਂ ਕਰਕੇ ਨਹੀਂ ਮਿਲੀ ਹੈਗੀ।
ਪੰਦਰਾਂ ਸਾਲ ਹੀ ਲੱਗ ਜਾਂਦੇ ਨੇ, ਕਿਉਂਕਿ ਤੂੰ ਦਸ ਸਾਲ ਪਹਿਲਾਂ ਇੱਥੇ ਜਾ ਕੇ ਜਿੱਦਾਂ ਵੀ ਇਹ ਦੂਜਾ ਕਰਨਾ ਪੈਂਦਾ ਵਾ, ਕੀ ਕਹਿੰਦੇ ਉਹਨੂੰ, ਇੱਥੇ ਦੂਜਾ ਹੋਣਾ ਚਾਹੀਦਾ ਵਾ।
ਵੀ ਉਹਨੂੰ ਹਾਂ ਹਾਂ
ਵੀ ਉਹਨੂੰ ਨਹੀਂ, ਇਹ ਕੀ ਕਹਿੰਦੇ ਯਾਰ ਉਹਨੂੰ, ਜਿੱਦਾਂ ਵੀ ਇੱਥੇ ਸਟੇ ਹੋਣੀ ਚਾਹੀਦੀ ਤੇਰੀ ਦਸ ਸਾਲ, ਸਟਾਰ ਦਾ ਟੈਕਸ ਸਾਰਿਆ ਸਾਰੇ ਰੈਜ਼ੀਡੈਂਸ ਰੈਜ਼ੀਡੈਂਸ ਬਣਿਆ ਹੋਣਾ ਚਾਹੀਦਾ।
ਕਿਹਨੂੰ? ਹਾਂ ਹਾਂ, ਦਸ ਸਾਲ ਰੈਜ਼ੀਡੈਂਸਾ ਬਣਿਆ ਹੋਣਾ ਚਾਹੀਦਾ। ਹਾਂ ਹਾਂ ਹਾਂ
ਅਤੇ ਬਾਅਦ 'ਚੋਂ ਤਿੰਨ ਸਾਲ ਤੈਨੂੰ ਤਿੰਨ ਸਾਲ ਵੇਟ ਕਰਨੀ ਪੈਂਦੀ ਅਪਲਾ ਅਪਲਾਈ ਕਰਕੇ। ਬਾਅਦ 'ਚੋਂ ਉਹੀ ਚੌਦਾਂ ਚੌਦਾਂ ਦੋ ਸਾਲ, ਚਾਰ ਸਾਲ ਉਹੀ, ਪਰ ਫਿਰ ਵੀ ਹਾਂ, ਪਰ ਫਿਰ ਵੀ ਦੋ ਸਾਲ ਦਿੰਦੇ ਨੇ, ਪਰ ਚਾਰ ਸਾਲ ਬਾਅਦ 'ਚ ਮਿਲਦੀ ਹੁੰਦੀ ਹੈ।
ਹਾਂ, ਉਹ ਹੁਣ ਹੁਣ ਉਹ ਦੋ ਸਾਲ ਆ ਹੁਣ ਵੇਟ, ਪਹਿਲਾਂ ਚਾਰ ਸਾਲ ਸੀ। ਉਹ ਉਹ ਸਰਕਾਰ ਜਿਹੜੀ ਆਉਂਦੀ ਆ ਉਹ ਵਧਾਉਂਦੀ ਘਟਾਉਂਦੀ ਰਹਿੰਦੀ ਆ। ਹਾਂ ਹਾਂ ਹਾਂ, ਸਹੀ ਆ, ਸਹੀ ਆ।
ਹੂੰ ਹੂੰ ਹੂੰ।
ਤੇ ਸਾਡੇ ਕੋਲ ਸਿਟੀਜ਼ਨ ਹੈ ਨਹੀਂ, ਨਹੀਂ ਤਾਂ ਅਸੀਂ ਅਮਰੀਕਾ, ਆਸਟ੍ਰੇਲੀਆ ਕਿਤੇ ਮਾਰਿਆ ਆਉਂਦੇ ਗੇੜਾ, ਤਾਂ ਹੀ ਯੂਰਪ ਘੁੰਮਦੇ ਰਹਿੰਦੇ। ਤੁਸੀਂ ਕਹਿੰਦੇ ਹੋ ਯੂਰਪ 'ਚ ਹੀ ਜਾਂਦੇ ਹੋ ਸਾਰੇ ਕਿਤੇ। ਸਾਡੇ ਕੋਲ ਸਜੋਰਨੋ ਨੇ, ਸਜੋਰਨੋ ਤੇ ਸਾਰਾ ਯੂਰਪ ਆਪਾਂ ਸੈਨਗਨ 'ਚ ਜਿੰਨੇ ਆਉਂਦੇ ਆ ਦੇਸ਼, ਹੁਣ ਸਤਾਈ ਕੰਟਰੀਆਂ ਨੇ, ਪਤਾ ਨਹੀਂ ਉਨੱਤੀ, ਉਹਨਾਂ 'ਚ ਜਾ ਸਕਦੇ ਹਾਂ, ਤਾਂ ਕਰਕੇ ਅਸੀਂ ਉਹਨਾਂ ਹੀ ਜਾਂਦੇ ਹੁੰਦੇ ਹਾਂ। ਨਹੀਂ ਇਹ ਤਾਂ ਰੈਡੀ ਆ, ਇੰਗਲੈਂਡ ਤਾਂ ਨਹੀਂ ਅਸੀਂ ਹੁਣ ਕਦੋਂ ਜਾ ਜਾਂਦੇ, ਕਿਉਂ ਇੰਗਲੈਂਡ ਵੀ ਯੂਰਪ ਜਿੰਨਾ ਦੂਰ ਹੀ ਪੈਂਦਾ ਸਾਨੂੰ, ਉਨੇ ਕੁ ਦੀਆਂ ਟਿਕਟਾਂ, ਉਨਾ ਕੀ ਖਰਚਾ ਆਉਂਦਾ ਇੰਗਲੈਂਡ ਘੁੰਮਣ ਦਾ। ਸਾਡੇ ਕੋਲ ਵੀਜ਼ਾ ਲੈਣਾ।
ਪਹਿਲਾਂ ਯੂਰਪ 'ਚ ਸੀ, ਪਹਿਲਾਂ ਆਪਾਂ ਜਾ ਸਕਦੇ ਸੀ, ਪਰ ਹੁਣ ਯੂਰਪ ਤੋਂ ਅਲੱਗ ਹੋ ਗਿਆ।
ਹਾਂ, ਜਦੋਂ ਅਸੀਂ ਆਏ ਆ ਉਦੋਂ ਯੂਰਪ ਤੋਂ ਬਾਹਰ ਹੋ ਗਿਆ ਇੰਗਲੈਂਡ, ਤਾਂ ਕਰਕੇ ਚੱਕਰ ਪਿਆ ਹੈਗਾ।
ਚੱਲ ਕੋਈ ਨਹੀਂ।
ਅੱਛਾ, ਤੇ ਸਿਟੀਜ਼ਨ ਤੈਨੂੰ ਮਤਲਬ ਸਿਟੀਜ਼ਨ ਮਿਲੀ ਆ ਜਦੋਂ ਤੂੰ ਕਿੰਨੇ ਸਾਲ ਦਾ ਸੀ?
ਮੈਂ ਸੋਲਾਂ ਸਾਲ ਦਾ ਸੀ, ਪੰਦਰਾਂ ਸੋਲਾਂ ਸਾਲ ਦਾ, ਡੈਡੀ ਨਾਲ ਮਿਲੀ ਆ, ਨਹੀਂ ਤਾਂ ਮੈਨੂੰ ਫਿਰ ਵੇਟ ਕਰਨੀ ਪੈਣੀ ਸੀਗੀ।
ਪੰਦਰਾਂ ਸੋਲਾਂ ਸਾਲ ਦਾ। ਹੂੰ ਹੂੰ ਹਾਂ ਹਾਂ ਹਾਂ, ਸਹੀ ਆ। ਸ਼ੁਰੂ ਤੋਂ ਰਹਿਣਾ ਇੱਥੇ ਹੀ ਆ ਸਨੀਕ ਹੀ ਪਹਿਲਾਂ ਤੋਂ ਹੀ ਆਹ ਪਿੰਡ, ਮਤਲਬ ਇੱਥੇ ਹੁਣ ਤਾਂ ਤੇਰੇ ਯਾਰ ਦੋਸਤ ਫਿਰ ਵਾਧੂ ਹੋਣਗੇ ਪਿੰਡ 'ਚ।
ਹਾਂ, ਸੁਣੀ ਗਈ ਮੈਂ ਸ਼ੁਰੂ ਤੋਂ, ਪਹਿਲਾਂ ਤੋਂ। ਹਾਂ, ਹੈਗੇ ਨੇ ਇਟਾਲੀਅਨ।
ਸਹੀ ਆ, ਸਹੀ ਆ। ਤੇ ਇੰਡੀਆ ਮਾਰਿਆ ਉਹਨਾਂ ਉਹਨਾਂ ਕਿਹੜਾ, ਕਿੰਨੇ ਕੁ ਵਾਰ ਮਾਰਿਆ ਆ?
ਉਹ ਮੈਨੂੰ ਲੱਗਦਾ ਚਾਰ ਸਾਲ ਹੋ ਗਏ ਹੁਣ ਤਾਂ, ਹੁਣ ਜਾਣਾ ਬਸ ਥੋੜ੍ਹਾ ਟਾਈਮ, ਥੋੜ੍ਹਾ ਚਿਰ ਹੀ ਆ ਬਸ।
ਆਹੋ, ਹੁਣ ਤਾਂ ਚੱਲ ਚੱਲੇ ਆ। ਤੇ ਊਂ ਪਰ ਕਿੰਨੇ ਕੁ ਵਾਰ ਜਾਇਆ ਆ?
ਪਤਾ ਨਹੀਂ ਚਾਰ ਪੰਜ ਵਾਰੀ ਗਿਆ ਹੂੰ, ਵੱਧ ਹੀ ਸ਼ਾਇਦ, ਚਾਰ ਪੰਜ ਵਾਰ, ਚਾਰ ਪੰਜ ਵਾਰੀ ਗਿਆ ਹੋਊਗਾ, ਚਾਰ ਕੁ ਵਾਰ, ਚਾਰ ਪੰਜ ਵਾਰੀ।
ਚਾਰ ਪੰਜ। ਹਾਂ, ਸਹੀ ਆ, ਸਹੀ ਆ। ਮਤਲਬ ਊਂ ਇਹ 'ਚ ਉਹ ਹੈ ਨੀਗਾ ਵੀ ਇੱਧਰਲਾ ਜੈਂਕਾ ਜਿਹਾ ਨਹੀਂ ਬਣਿਆ, ਇਹ ਆ ਕੇ ਸਾਡੇ ਨਾਲ ਹੀ ਰਹਿੰਦਾ, ਮਤਲਬ ਇਹਦੀ ਬਣਦੀ ਵੀ ਜ਼ਿਆਦਾਤਰ ਸਾਡੇ ਨਾਲ ਇਟਾਲੀਅਨਾਂ ਨਾਲ ਹਜੇ ਘੱਟ ਬਣਦੀ ਆ। ਪੰਜਾਬੀ ਪੰਜਾਬੀ ਪੂਰੀ ਵਧੀਆ ਬੋਲਦਾ।
ਉਹ ਇਟਾਲੀਅਨ ਹੋਰ ਹਿਸਾਬ ਦੇ ਹੁੰਦੇ ਨੇ ਇਹਦਾ ਵੀ।
ਹਾਂ, ਉਹੀ ਚੱਕਰ ਆ, ਪੰਜਾਬੀ ਪੰਜਾਬੀ ਪੂਰੀ ਵਧੀਆ ਬੋਲਦਾ ਹੈਗਾ।
ਹੂੰ
ਇਟਲੀ 'ਚ ਵੈਸੇ ਤਾਂ ਯਾਰ ਲਗਭਗ ਸਾਰੇ ਹੀ ਆਏ ਹੁੰਦੇ ਆ, ਪਰ ਕਈਆਂ ਨੂੰ ਥੋੜ੍ਹੇ ਹੋ ਜਾਂਦੇ ਆ ਜੈਂਕਾ ਟੱਚ ਜੇ ਬੰਦੇ ਜਿਹੜੇ ਰਹਿੰਦੇ ਗੋਰਿਆਂ ਨਾਲ ਆ, ਬਾਅਦ 'ਚੋਂ ਆਪਣੇ ਵਾਲਿਆਂ ਨੂੰ ਇਗਨੋਰ ਮਾਰਦੇ ਆ। ਚਲੋ ਅਗਲੇ ਦੀ ਆਪਦੀ ਮਰਜ਼ੀ ਆ, ਉਹ ਛੱਡਦੇ ਆ ਪਰੇ।
ਹੂੰ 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 ਹੂੰ।
ਤੇ ਅੱਛਾ, ਹੁਣ ਹੁਣ ਤੈਨੂੰ ਪੰਜਾਬੀਆਂ 'ਚ ਕਿੰਨਾ ਕੁ ਫਰਕ ਲੱਗਦਾ, ਤੇ ਉਦੋਂ ਕਿੰਨੇ ਘੱਟ ਪੰਜਾਬੀ ਸੀ, ਹੁਣ ਕਿੰਨੇ ਕੁ ਜ਼ਿਆਦਾ ਨੇ?
ਹੁਣ ਤਾਂ ਬਹੁਤ ਹੋ ਗਏ। ਪਹਿਲਾਂ ਸੀ ਪਹਿਲਾਂ ਪਹਿਲਾਂ ਤਾਂ ਸਨੀਕ 'ਚ ਦੋ ਤਿੰਨ ਫੈਮਲੀਆਂ ਸੀਗੀਆਂ ਇੰਡੀਅਨ, ਹੁਣ ਤਾਂ ਬਹੁਤ ਹੋ ਗਈਆਂ।
ਹੁਣ ਤਾਂ ਹਰੇਕ ਗਲੀ ਮੋੜ। ਹਾਂ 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 ਹਾਂ।
ਹੁਣ ਤਾਂ ਹੁਣ ਤਾਂ ਜਿੱਥੇ ਮਰਜ਼ੀ ਚੱਲ ਜਾ, ਆਪਣਾ ਪੰਜਾਬੀ ਦੇਖਦੇ ਨੇ।
ਗੁਰੂ ਗੁਰੂ ਘਰ ਕਿਹੜੇ ਹੁੰਦੇ ਸੀ ਪਹਿਲਾਂ, ਜਦੋਂ ਦੀ ਤੂੰ ਸੁਰਤ ਜੀ ਸਾਂਭੀ ਆ?
ਗੁਰੂ ਘਰ ਮੈਨੂੰ ਲੱਗਦਾ ਜਿਹੜਾ ਆਪਣਾ ਤੋਰੇ ਵਾਲਾ ਨਹੀਂ, ਪਹਿਲਾਂ ਵਿਸਕਵਾ ਤੋਂ ਹੁੰਦਾ ਸੀ।
ਅੱਛਾ ਅੱਛਾ।
ਹਾਂ, ਪਿਆਸੇ 'ਚ, ਹੁਣ ਬਾਅਦ 'ਚ ਉੱਧਰ ਤੋਰੇ ਚੱਲ ਗਿਆ ਸੀ ਬਾਅਦ 'ਚ ਉੱਧਰ।
ਹਾਂ ਹਾਂ ਹਾਂ, ਹੋਰ ਆਪਣੇ ਏਰੀਏ 'ਚ ਕੋਈ ਗੁਰੂ ਘਰ ਹੈਗਾ ਸੀ ਉਦੋਂ?
ਗੁਰੂ ਘਰ ਮੈਨੂੰ ਲੱਗਦਾ ਆਹੀ ਸੀ, ਜਾਂ ਤਾਂ ਇੱਕ ਅੱਧਾ ਹੋਰ ਹੋਊਗਾ, ਬਰੇਸ਼ੀਆ ਜਾਂ ਫਲੈਰੋ ਸ਼ਾਇਦ ਸੀ।
ਹਾਂ, ਹੁਣ ਤਾਂ ਮਤਲਬ ਯਾਰ ਤੁਸੀਂ ਲਾਉਂਗੇ ਬਰੇਸ਼ੀਆ ਤੇ ਕਰਮੋਨਾ 'ਚ, ਜੇ ਤੁਸੀਂ ਗੁਰੂ ਘਰ ਗਿਣੋਗੇ ਘੱਟੋ ਘੱਟ ਦਸ ਬਾਰਾਂ ਗੁਰੂ ਘਰ ਇਕੱਲੇ ਬਰੇਸ਼ੀਆ ਤੇ ਕਰਮੋਨਾ ਦੋ ਜ਼ਿਲ੍ਹਿਆਂ 'ਚ ਨੇ, ਨਾਲੇ ਨਿੱਕੇ ਨਿੱਕੇ ਜ਼ਿਲ੍ਹੇ ਆ, ਏਡੇ ਵੱਡੇ ਵੀ ਨਹੀਂ।
ਹੁਣ ਤਾਂ ਹੁਣ ਤਾਂ ਸਾਰੇ ਪਾਸੇ ਹੀ ਖੁੱਲ੍ਹ ਗਏ ਹੁਣ ਗੁਰੂ ਘਰ। ਹੂੰ ਹੂੰ ਹੂੰ, ਉਹੀ।
ਦੋ ਦੋ ਜ਼ਿਲ੍ਹਿਆਂ 'ਚ ਘੱਟੋ ਘੱਟ ਦਸ ਬਾਰਾਂ ਗੁਰੂ ਘਰ ਨੇ। ਮਤਲਬ ਚਲੋ ਚੰਗੀ ਗੱਲ ਵੀ ਆ, ਪਰ ਕੀ ਦੱਸੀਏ ਹੁਣ, ਛੱਡੋ ਪਰੇ, ਲੜਦੇ ਹੀ ਬਹੁਤ ਨੇ ਯਾਰ, ਇਹ ਗੱਲਾਂ ਛੱਡਣੀਆਂ ਚਾਹੀਦੀਆਂ ਨੇ।
ਹੂੰ।
ਸਾਰੇ ਪ੍ਰਧਾਨਗੀਆਂ ਪਿੱਛੇ ਲੜੀ ਜਾਂਦੇ ਆ ਨਾ ਜਿਹੜੇ, ਗਲਤ ਗੱਲਾਂ ਨੇ ਇਹ। ਅੱਛਾ, ਹੁਣ ਮਤਲਬ ਉਦੋਂ ਗੁਰੂ ਘਰ ਇਕੱਠ ਕਿੰਨਾ ਕੁ ਹੁੰਦਾ ਸੀ, ਤੂੰ ਜਾਂਦਾ ਹੋਏਗਾ?
ਹੁੰਦਾ ਸੀ ਨੋਰਮਲ, ਇੰਨਾ ਵੀ ਨਹੀਂ ਸੀ। ਹੁਣ ਹੁਣ ਤਾਂ ਬਹੁਤ ਆ, ਹਾਂ ਹੁਣ ਤਾਂ ਬਹੁਤ।
ਹੁਣ ਤਾਂ ਜਿਵੇਂ ਭਰਿਆ ਪਿਆ ਹੁੰਦਾ। ਨਗਰ ਕੀਰਤਨ ਕਦੋਂ ਕਦੋਂ ਹੋਣ ਲੱਗੇ ਆ ਸਟਾਰਟ?
ਉਹ ਤਾਂ ਪਹਿਲਾਂ ਵੀ ਹੁੰਦੇ ਸੀ, ਪਹਿਲਾਂ ਪਹਿਲਾਂ ਨਗਰ ਕੀਰਤਨ ਯਾਦ ਨਹੀਂ ਮੈਨੂੰ ਚੰਗੀ ਤਰ੍ਹਾਂ।
ਆ ਹੁਣ ਮਤਲਬ ਹੁਣ ਜ਼ਿਆਦਾ ਹੁੰਦੇ ਨੇ ਨਗਰ ਕੀਰਤਨ, ਤੇ ਇਕੱਠ ਵੀ ਹੁਣ ਤਾਂ ਨਗਰ ਕੀਰਤਨਾਂ ਦੇ ਬਹੁਤ ਹੁੰਦਾ ਗਾ।
ਹੁਣ ਜ਼ਿਆਦਾ ਹੁੰਦੇ, ਪਹਿਲਾਂ ਥੋੜ੍ਹੇ ਸੀ।
ਉਦੋਂ ਆਪਣੇ ਬੰਦੇ ਬਹੁਤ ਘੱਟ ਹੁੰਦੇ ਸੀ। ਤੇ ਆਪਣੇ ਬੰਦਿਆਂ ਨੇ ਕੋਈ ਗਲਤੀਆਂ ਵੀ ਕੀਤੀਆਂ ਨੇ ਇੱਥੇ ਆ ਕੇ ਵੀ ਕੋਈ ਆਪਾਂ ਨੂੰ ਉਹ ਭੁਗਤਾਨ ਕਰਨਾ ਪਿਆ ਹੋਵੇ ਉਹ ਗਲਤੀਆਂ ਦਾ?
ਪਹਿਲਾਂ ਪਹਿਲਾਂ ਲੜਾਈਆਂ ਬਹੁਤ ਕਰਦੇ ਸੀਗੇ।
ਹਾਂ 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 ਹਾਂ।
ਹੂੰ, ਉਹ ਤਾਂ ਚਲੋ ਕੋਈ ਨਹੀਂ, ਨੋਰਮਲ ਗੱਲਾਂ ਨੇ।
ਉਹੀ ਲੜਾਈਆਂ ਕਰਕੇ ਯਾਰ ਥੋੜ੍ਹੇ ਬਦਨਾਮ ਵੀ ਤਾਂ ਹੀ ਹੁੰਦੇ ਆ।
ਹੂੰ
ਆਪਣੇ ਲੋਕਾਂ ਨੂੰ ਮਾੜਾ ਜਿਹਾ ਦੇਖਣਾ ਚਾਹੀਦਾ ਵੀ ਐਂ ਬੇਗਾਨੇ ਦੇਸ਼ 'ਚ ਆ ਕੇ ਲੜਾਈਆਂ ਲੜੂਈਆਂ ਨਾ ਕਰੀਏ, ਚਾਹੀਦਾ ਗਾ ਇਹ ਚੀਜ਼ਾਂ।
ਹੂੰ ਹੂੰ ਹੂੰ, ਉਹੀ। ਪਹਿਲਾਂ ਬਹੁਤ ਡਿਪੋਰਟ ਕੀਤੇ ਹੋਏ ਨੇ, ਜਿੱਦਾਂ ਵੀ ਪਹਿਲੇ ਸਮਿਆਂ 'ਚ, ਜਿੱਦਾਂ ਦੋ ਹਜ਼ਾਰ ਤੋਂ ਦੋ ਹਜ਼ਾਰ ਪੰਜ 'ਚ ਲੜਾਈਆਂ ਬਹੁਤ ਕਰਦੇ ਸੀ ਇੱਦਾਂ ਵਗੈਰਾ, ਕਈ ਕਈ ਜਣੇ ਡਿਪੋਰਟ ਕੀਤੇ ਨੇ ਉਹਨਾਂ ਨੇ।
ਹਾਂ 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 ਹਾਂ। ਸਹੀ ਆ, ਸਹੀ ਆ। ਇੱਕ ਤਾਂ ਯਾਰ ਬਹਿ ਸਿੱਧਾ ਧੁੱਪ 'ਚ ਗਏ, ਅੱਖਾਂ 'ਚ ਪੈਂਦੀ ਆ ਸਿੱਧੀ ਤਾਂ ਪਾਣੀ ਨਿਕਲੀ ਜਾਂਦਾ, ਮੇਰਾ ਮੂੰਹ ਵੀ ਇੱਧਰ ਨੂੰ ਹੈ ਨਾ ਤਾਂ ਕਰਕੇ।
ਹੂੰ। ਮੈਂ ਤਾਂ ਆਪ ਇੱਧਰ ਨੂੰ ਦੇਖ ਰਿਹਾ।
ਤੇ ਅੱਜ ਕੱਲ੍ਹ ਮੈਂ ਆਪਣੇ ਏਰੀਏ 'ਚ ਦੇਖਦਾ ਵੀ ਜ਼ਿਆਦਾਤਰ ਲੋਕ ਪੁਰਾਣੇ ਸਤਾਲਿਆਂ 'ਚ ਹੀ ਲੱਗੇ ਹੋਏ ਆ।
ਹੂੰ।
ਇਹ ਸ਼ੁਰੂ ਤੋਂ ਹੀ ਮਤਲਬ ਸਤਾਲਿਆਂ 'ਚ ਲੱਗੇ ਹੋਏ ਨੇ ਆਪਣੇ ਲੋਕ, ਵੀ ਪਹਿਲਾਂ ਤੋਂ ਹੀ ਪ੍ਰੈਫਰ ਕਰਦੇ ਆ ਸਤਾਲਿਆਂ 'ਚ ਲੱਗਣਾ?
ਆਹੋ ਵਧੀਆ, ਕਿਉਂਕਿ ਆਪਣੀ ਨਾਲੇ ਕੰਮ ਹੀ ਇਹ ਪੰਜਾਬ ਇੰਡੀਆ ਪਹਿਲਾਂ ਆਹੀ ਹੁੰਦਾ ਸੀਗਾ, ਅਤੇ ਨਾਲੇ ਮਿਹਨਤੀ ਆਪਣੇ ਪੰਜਾਬੀ ਬੰਦੇ ਵਧੀਆ ਕਰਦੇ ਨੇ।
ਹਾਂ ਹਾਂ ਹਾਂ। ਹਾਂ, ਗੋਰੇ ਕਿਉਂਕਿ ਚਵਾਈ ਚਵੂਈ ਦਾ ਕੰਮ ਕਰਕੇ ਇੰਨਾ ਰਾਜੀ ਨਹੀਂ ਹੈਗੇ।
ਆਹ ਘੱਟ ਘੱਟ ਹੀ ਖੁਸ਼ ਨੇ, ਖੁਸ਼ ਨਹੀਂ ਹੈਗੇ।
ਟਰੈਕਟਰ ਵਗੈਰਾ ਦਾ ਕਰ ਲੈਂਦੇ ਆ, ਚਵਾਈ ਦਾ ਨਹੀਂ ਕਰਦੇ, ਕਿਉਂਕਿ ਸਾਡੇ ਏਰੀਏ 'ਚ ਬਾਬੇ ਉਹ ਹਾਂ
ਕਰ ਲੈਂਦੇ ਹਾਂ। ਦੋ ਵਾਰੀ ਉੱਠਣਾ ਪੈਂਦਾ ਕਿ ਦੋ ਸ਼ਿਫਟਾਂ ਨੇ, ਕਿਉਂਕਿ ਰਾਤ ਨੂੰ ਜਾਣਾ ਪੈਂਦਾ, ਦਿਨ ਵੀ ਜਾਣਾ ਪੈਂਦਾ, ਵੀ ਚਾਰ ਘੰਟੇ ਰੈਸਟ ਕਰਕੇ ਫਿਰ ਘਰੇ ਜਾਊਗਾ।
ਹਾਂ, ਕਿਉਂਕਿ ਸਾਡੇ ਏਰੀਏ 'ਚ ਜ਼ਿਆਦਾਤਰ ਉਹ ਨੇ ਮਤਲਬ ਸਤਾਲੇ ਨੇ, ਡੈਰੀ ਫਾਰਮ ਕਹਿ ਦਿੰਦੇ ਆ ਜਿਨ੍ਹਾਂ ਨੂੰ।
ਆਪਣੀ ਇੰਡੀਆ ਮਿਹਨਤੀ ਨਾ। ਹੂੰ ਹੂੰ ਹੂੰ।
ਆਪਣੇ ਜ਼ਿਆਦਾਤਰ ਪੰਜਾਬੀ ਲੋਕ ਹੀ ਕੰਮ ਕਰਦੇ ਆ ਫੈਕਟਰੀਆਂ 'ਚ। ਆਪਣੇ ਬੰਦੇ ਸ਼ੁਰੂ ਤੋਂ ਲੱਗੇ ਹੋਏ ਆ ਕਿ ਪਹਿਲਾਂ ਬੋਲੀ ਕਰਕੇ ਘੱਟ ਵੱਧ ਹੀ ਲੱਗਦੇ ਸੀਗੇ?
ਪਹਿਲਾਂ ਬੋਲੀ ਕਰਕੇ ਘੱਟ ਵੱਧ ਸੀਗੇ, ਪਰ ਜਿਹੜੇ ਪੁਰਾਣੇ ਲੱਗੇ ਹੋਏ ਨੇ ਹਜੇ ਵੀ।
ਹਾਂ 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 ਹਾਂ।
ਅਤੇ ਕਿਉਂਕਿ ਫੈਕਟਰੀ 'ਚ ਐਂ ਵੀ ਅੱਠ ਘੰਟੇ ਲਾ ਕੇ ਬੰਦਾ ਫਰੀ ਹੋ ਜਾਂਦਾ, ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਸ਼ਨੀ ਐਤਵਾਰ ਘਰੇ।
ਹੂੰ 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 ਹੂੰ।
ਸਤਾਲੇ 'ਚ ਐਂ ਆ ਵੀ ਸ਼ਨੀ ਐਤਵਾਰ ਵੀ ਕੰਮ 'ਤੇ ਜਾਣਾ ਪੈਂਦਾ ਆ, ਅਤੇ ਆਪਣੇ ਪੰਜਾਬੀ ਮੇ ਬੰਦੇ ਮਿਹਨਤੀ ਆ ਅਤੇ ਚੱਲ ਚੱਲ ਜਾਂਦੇ ਨੇ, ਪਰ ਗੋਰੇ ਖੁਸ਼ ਨਹੀਂ ਹੈਗੇ।
ਆਹੋ। ਹੂੰ ਹੂੰ ਹੂੰ।
ਗੋਰੇ ਚਾਹੁੰਦੇ ਵੀ ਅੱਠ ਘੰਟੇ ਕੰਮ ਕਰੀਏ ਅਤੇ ਬਾਅਦ 'ਚੋਂ ਘਰੇ ਜਾ ਕੇ ਸ਼ਨੀ ਐਤਵਾਰ ਘਰੇ।
ਆਹੋ, ਵੀ ਸ਼ਨੀ ਐਤਵਾਰ ਘਰੇ ਰਹੀਏ ਆ, ਚਵਾਈ ਦਾ ਕੰਮ ਹੁੰਦਾ ਉਹ ਰੋਜ਼ ਹੁੰਦਾ ਜੀ।
ਹਾਂ। ਜਿਹੜੇ ਜਿਹੜੇ ਡੈਰੀ ਫਾਰਮ ਆ, ਕਿਉਂਕਿ ਉਹਨਾਂ ਨੇ ਜਾਣਾ ਵੀ ਬਾਰਾਂ ਤੋਂ ਬਾਰਾਂ ਤੋਂ ਛੇ ਲਾ ਲਓ, ਜਿੱਦਾਂ ਵੀ ਸਵੇਰੇ ਜਾਣਾ ਬਾਰਾਂ ਤੋਂ ਛੇ ਸ਼ਾਮ ਨੂੰ, ਰਾਤ ਨੂੰ ਜਿੱਦਾਂ।
ਹੂੰ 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 ਹੂੰ।
ਅਤੇ ਇਹਦਾ ਖੁਸ਼ ਇਹਦਾ ਚੀਜ਼ ਸਹੀ ਨਹੀਂ ਹੈਗਾ, ਉਹਨਾਂ ਨੂੰ ਰੈਸਟ ਨਹੀਂ ਮਿਲਦੀ, ਚਾਰ ਪੰਜ ਘੰਟੇ ਬੰਦਾ ਕੀ ਸੌਂਗਾ ਇੱਦਾਂ।
ਆਹੋ, ਇਹ ਤਾਂ ਹੈ, ਇਹ ਤਾਂ ਹੈ। ਤੇ ਬਾਕੀ ਹੁਣ ਜਿਵੇਂ ਕਈ ਪਿੰਡਾਂ 'ਚ ਮੈਂ ਦੇਖਿਆ ਵੀ ਗਰੋਸਰੀ ਸਟੋਰ ਆ ਜਿਹੜੇ ਇੰਡੀਅਨ ਗਰੋਸਰੀ ਸਟੋਰ, ਦੋ ਦੋ ਵੀ ਖੁੱਲ੍ਹੇ ਪਏ ਆ ਲਗਭਗ ਸਾਰੇ ਪਿੰਡਾਂ 'ਚ, ਇੱਕ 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 ਤਾਂ ਹੈਗਾ ਹੀ ਆ।
ਹੂੰ। ਹੁਣ ਤਾਂ ਸਾਰੇ ਪਾਸੇ ਹੋ ਗਏ।
ਤੇ ਪਹਿਲਾਂ ਇੰਨੇ ਹੁੰਦੇ ਸੀ ਮਤਲਬ ਗਰੋਸਰੀ ਸਟੋਰ? ਜਿਵੇਂ ਇੰਡੀਅਨਾਂ ਦੀ ਕਮਿਊਨਿਟੀ ਘੱਟ ਸੀਗੀ ਤਾਂ ਗਰੋਸਰੀ ਸਟੋਰ ਕਿੰਨੇ ਕੁ ਹੁੰਦੇ ਸੀ ਉਦੋਂ?
ਹਾਂ। ਥੋੜ੍ਹੇ ਸੀ ਪਰ ਇੰਨੇ ਨਹੀਂ ਸੀ। ਪਹਿਲਾਂ ਤਾਂ ਆਪਾਂ ਤਾਂ ਬਿੱਟੂ ਦੇ ਜਾਂਦੇ ਹੁੰਦੇ ਸੀਗੇ ਪਰਾਲੀ ਨੂੰ।
ਅੱਛਾ ਅੱਛਾ, ਇੱਕ ਹੀ ਹੁੰਦਾ ਸੀ ਮਤਲਬ ਆਪਣੇ ਏਰੀਏ ਜ਼ਿਆਦਾਤਰ।
ਹਾਂ, ਇੱਕੋ ਹੀ ਹੁੰਦਾ ਸੀ। ਹਾਂ, ਬਾਕੀ ਤਾਂ ਬਾਕੀ ਬਾਅਦ 'ਚ ਹੁਣ ਬਹੁਤ ਖੁੱਲ੍ਹ ਗਏ ਆ। ਹੁਣ ਪਹਿਲਾਂ ਪੰਜਾਬੀ ਘੱਟ ਸੀਗੇ, ਹੁਣ ਬਹੁਤ ਵੱਧ ਗਏ ਆ।
ਹੂੰ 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 ਹੂੰ। ਹੂੰ ਹੂੰ ਹੂੰ।
ਵਧੀਆ ਚਲੋ।
ਹੋਰ ਚੀਜ਼ਾਂ ਆਪਾਂ ਦੇਖਦੇ ਹਾਂ ਜਿਵੇਂ ਆਪਣੀ ਕਮਿਊਨਿਟੀ ਵਾਲੇ ਹੁਣ ਅੱਜ ਕੱਲ੍ਹ ਲੋਕ ਘੁੰਮਣ ਬਹੁਤ ਲੱਗ ਗਏ, ਘੁੰਮਣ ਫਿਰਨ ਜਾਂਦੇ ਆ, ਵਧੀਆ ਇੰਜੋਏ ਕਰਦੇ ਆ, ਤਾਂ ਪਹਾੜਾਂ 'ਚ ਜਾਂਦੇ ਆ, ਕਿਤੇ ਵੀ ਘੁੰਮਣ ਫਿਰਨ ਜਾਂਦੇ ਆ।
ਹੂੰ, ਪਹਿਲਾਂ ਨਹੀਂ ਸੀ ਘੁੰਮਦੇ। ਹੂੰ ਹੂੰ ਹੂੰ।
ਅੱਗੇ ਵੀ ਐਂ ਜਾਂਦੇ ਸੀ ਆਪਣੇ ਲੋਕ, ਪਹਿਲਾਂ ਘੱਟ ਸੀ ਵੀ?
ਅੱਗੇ ਅੱਗੇ ਨਹੀਂ, ਅੱਗੇ ਤਾਂ ਪਹਿਲਾਂ ਜਿੱਦਾਂ ਵੀ ਪਿੱਛੇ ਆਪਣਾ ਇੰਡੀਆ ਵੀ ਦੇਖਦੇ ਹੁੰਦੇ ਸੀ, ਜਿੱਦਾਂ ਵੀ ਪੈਸੇ ਭੇਜਣੇ ਹੁੰਦੇ ਇੱਦਾਂ ਵਗੈਰਾ।
ਹਾਂ, ਵੀ ਪੈਸੇ ਭੇਜਣੇ ਹੁੰਦੇ ਸੀ ਹਰੇਕ ਨੇ, ਹੁਣ ਹਰੇਕ ਦੀ ਫੈਮਿਲੀ ਇੱਥੇ ਆ ਗਈ।
ਹਾਂ, ਇੱਥੇ ਆ ਗਈ। ਹੁਣ ਬੰਦਾ ਇੱਥੇ ਬਾਰੇ ਸੋਚਦਾ, ਹੁਣ ਤਾਂ ਘੁੰਮ ਫਿਰ ਲੈਂਦਾ।
ਹੂੰ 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 ਹੂੰ।
ਹੁਣ ਵਧੀਆ ਘੁੰਮਣਾ ਵੀ ਚਾਹੀਦਾ। ਪਹਿਲਾਂ ਤਾਂ ਆਈਂ ਆ ਵੀ ਬੰਦਾ ਪੈਸੇ ਕਮਾ ਕੇ ਬਸ ਇੰਡੀਆ ਪਾ ਦੇਵੇ, ਬਸ ਇੱਦਾਂ ਹੁੰਦਾ ਸੀ।
ਹਾਂ, ਪਹਿਲਾਂ ਆਪਣੇ ਲੋਕਾਂ ਦਾ ਆਹੀ ਕੰਮ ਜ਼ਿਆਦਾ ਹੁੰਦਾ ਸੀ।
ਘਰੋਂ ਕੰਮ ਤੇ, ਕੰਮ ਤੋਂ ਘਰੇ, ਤੇ ਬਸ ਐਤਵਾਰ ਨੂੰ ਗੁਰੂ ਘਰ ਜਾ ਆਉਣਾ।
ਹਾਂ।
ਅੱਜ ਕੱਲ੍ਹ ਆਪਣੇ ਬੰਦੇ ਵਧੀਆ ਗੱਲ ਵੀ ਆਪਦੀ ਲਾਈਫ ਵੀ ਇੰਜੋਏ ਕਰਦੇ ਆ, ਘੁੰਮਣ ਫਿਰਨ ਜਾਂਦੇ ਆ ਆਪਦੀਆਂ ਫੈਮਲੀਆਂ ਨਾਲ ਤੇ ਹੋਰ ਸ਼ੋਪਿੰਗ ਵਗੈਰਾ ਕਰਨ ਜਾਂਦੇ ਆ। ਪਹਿਲਾਂ ਲੋਕ ਇੰਨਾ ਕੁ ਨਹੀਂ ਕਰਦੇ ਸੀ ਆਪਣੇ ਵਾਲੇ।
ਹੂੰ।
ਤੇ ਇੰਗਲਿਸ਼ ਦਾ ਮੈਂ ਇੱਕ ਗੱਲ ਦੇਖੀ ਇੱਥੇ ਆ ਕੇ, ਜਦੋਂ ਮੈਂ ਨਵਾਂ ਨਵਾਂ ਆਇਆ, ਚੱਲ ਹੁਣ ਤਾਂ ਇਟਾਲੀਅਨ ਆਉਣ ਲੱਗ ਗਈ ਮਾੜੀ ਮੋਟੀ ਵੀ ਗੱਲਬਾਤ ਕਰ ਲਈਦੀ ਆ ਵਧੀਆ, ਇੰਗਲਿਸ਼ ਇੱਥੇ ਬਹੁਤ ਘੱਟ ਲੋਕਾਂ ਨੂੰ ਆਉਂਦੀ ਹੈ।
ਇੰਗਲਿਸ਼ ਪਹਿਲਾਂ ਵੀ ਨਹੀਂ ਪੜ੍ਹਾਉਂਦੇ, ਜਿੱਦਾਂ ਆਪਾਂ ਪਹਿਲਾਂ ਐਲੀਮੈਂਟਰੀ ਕਰਦੇ ਸੀ।
ਹਾਂ ਹਾਂ ਹਾਂ
ਸਾਡੇ ਘਰ ਦੇ ਵੀ ਕਹਿੰਦੇ ਵੀ ਇੰਗਲਿਸ਼ ਇੰਗਲਿਸ਼ ਕਹਿੰਦੇ ਪੜ੍ਹਾਉਂਦੇ ਨਹੀਂ ਸੀ। ਬਾਅਦ 'ਚ ਉਹਨਾਂ ਨੇ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਇੰਗਲਿਸ਼ ਲਵਾਈ ਸੀਗੀ ਸਕੂਲ 'ਚ ਇੱਥੇ ਐਲੀਮੈਂਟਰੀ 'ਚ।
ਹਾਂ ਹੁਣ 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 ਵਾਲੇ ਜਵਾਕਾਂ ਨੂੰ ਥੋੜ੍ਹੀ ਜਿਹੀ ਆਉਂਦੀ ਆ ਵਧੀਆ ਵੀ ਠੀਕ ਆ।
ਹੁਣ ਹੁਣ ਵੈਸੇ ਸਟਾਰਟ ਕਰਤੀ। ਹਾਂ ਹਾਂ ਹੁਣ ਪੜ੍ਹਾਉਣ ਲੱਗ ਗਏ, ਪਹਿਲਾਂ ਨਹੀਂ ਸੀ।
ਪਹਿਲਾਂ ਪਹਿਲਾਂ ਵਾਲਿਆਂ ਨੂੰ, ਜਿਵੇਂ ਹਜੇ ਸਾਡੀ ਏਜ ਵਾਲਿਆਂ ਨੂੰ ਵੀ ਆਉਂਦੀ ਆ, ਜਿਹੜੇ ਸਾਡੀ ਏਜ ਵਾਲੇ ਸਕੂਲ ਪਾਸ ਕਰਕੇ, ਜਿਵੇਂ ਹਰਿੰਦਰ ਦੀ ਏਜ ਵਾਲਿਆਂ ਨੂੰ ਵੀ ਹਜੇ ਮਾੜੀ ਮੋਟੀ ਆਉਂਦੀ ਆ, ਤੇ ਉਦੋਂ ਪਹਿਲਾਂ ਵਾਲਿਆਂ ਨੂੰ ਤਾਂ ਜਮਾਂ ਹੀ ਨਹੀਂ ਆਉਂਦੀ ਯਾਰ ਇੱਥੇ।
ਹੂੰ ਹੂੰ ਹੂੰ। ਆਉਂਦੀ ਆਉਂਦੀ ਆ।
ਇਹ ਆਪਦੀ ਬੋਲੀ ਨੂੰ ਪ੍ਰੈਫਰੈਂਸ ਦਿੰਦੇ ਸੀ ਪਹਿਲਾਂ।
ਹੂੰ।
ਤੇ ਮੇਨ ਗੱਲ ਆ ਇੱਕ, ਆਪਾਂ ਨੂੰ ਬਹੁਤ ਕਮੈਂਟ ਆਉਂਦੇ ਹੁੰਦੇ ਆ ਵੀ ਕੁੜੀਆਂ ਦੇ ਆਉਣ ਲਈ ਇਟਲੀ ਵਧੀਆ ਦੇਸ਼ ਆ ਜਾਂ ਨਹੀਂ।
ਨਹੀਂ, ਕਿਉਂਕਿ ਕਿਉਂਕਿ ਇੱਥੇ ਤਾਂ ਪਹਿਲੀ ਗੱਲ ਜਦੋਂ ਆ ਜਾਣਗੇ ਨਾ ਇੱਥੇ ਇੰਗਲਿਸ਼ ਤਾਂ ਘੱਟ ਵੱਧ ਬੰਦੇ ਨੂੰ ਆਉਂਦੀ ਆ ਵੀ।
ਜੇ ਜੇ ਆਉਣਾ ਕੁੜੀਆਂ, ਅਸੀਂ ਐਂ ਦੱਸ ਸਕਦੇ ਹਾਂ ਵੀ ਕੁੜੀਆਂ ਜੇ ਫੈਮਿਲੀ ਵਾਲੇ ਪੇਪਰਾਂ 'ਤੇ ਆਉਂਦੀਆਂ ਫੇਰ ਚੱਲ ਸਹੀ ਆ, ਕਿਉਂਕਿ ਉਹ ਬੋਲੀ ਵੀ ਸਿੱਖ ਲੈਂਦੀਆਂ ਨੇ ਆ ਕੇ, ਪਹਿਲਾਂ ਸਕੂਲ ਸਕਾਲ ਕਰ ਲੈਂਦੀਆਂ ਨੇ, ਲਾਇਸੈਂਸ ਵਗੈਰਾ ਲੈ ਲੈਂਦੀਆਂ।
ਨਹੀਂ, ਫਿਰ ਸਹੀ ਆ।
ਜੇ ਇਕੱਲੀ ਕੋਈ ਵੀ ਕੁੜੀ ਆਉਂਦੀ ਆ ਨੌ ਮਹੀਨੇ ਵਾਲੇ ਪੇਪਰਾਂ 'ਤੇ, ਸਾਲ ਵਾਲੇ ਪੇਪਰਾਂ 'ਤੇ, ਉਹਨਾਂ ਲਈ ਨਹੀਂ, ਅਸੀਂ ਨਹੀਂ ਪ੍ਰੈਫਰ ਕਰਾਂਗੇ।
ਫਾਇਦਾ ਨਹੀਂ ਹੈਗਾ, ਕਿਉਂਕਿ ਇੱਥੇ ਬਾਅਦ 'ਚ ਬੋਲੀ ਨਹੀਂ ਆਉਂਦੀ। ਕਿਉਂਕਿ ਆਪਣੇ ਪੰਜਾਬੀ ਚਲੋ ਪੰਜਾਬੀ ਦਾ ਬੰਦਾ ਚਲੋ ਆ ਜਾਂਦਾ ਵੀ ਖੇਤਾਂ 'ਚ ਬੰਦਾ ਕੰਮ ਕਰ ਲੈਂਦਾ, ਡੈਰੀ ਫਾਰਮ ਕੰਮ ਕੰਮ ਕਰ ਲੈਂਦਾ, ਬੋਲੀ ਨਹੀਂ ਲੋੜ ਪੈਂਦੀ।
ਹੂੰ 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 ਆਹੋ
ਪਰ ਕੁੜੀ ਨੂੰ ਆਈ ਹੈ ਵੀ ਬੋਲੀ ਨਹੀਂ ਆਉਂਦੀ, ਫਿਰ ਕੁੜੀ ਕਿੱਥੇ ਕੰਮ ਕਰੂ ਕਿੱਦਾਂ ਹੁਣ?
ਹਾਂ, ਉਹੀ ਗੱਲ ਆ, ਬਾਕੀ ਮੁੰਡੇ ਐਡਜਸਟ ਕਰ ਲੈਂਦੇ ਯਾਰ। ਜਦੋਂ ਕੁੜੀ ਕੋਈ ਵੀ ਮੁੰਡਾ ਆਉਂਦਾ ਨਾ ਇੱਥੇ ਨੌ ਮਹੀਨੇ ਵਾਲੇ ਪੇਪਰਾਂ 'ਤੇ, ਸਾਲ ਵਾਲਿਆਂ 'ਤੇ, ਪਹਿਲੇ ਦੋ ਸਾਲ ਬੰਦਾ ਤਿੰਨ ਸਾਲ ਇੰਨਾ ਕੁ ਖੱਜਲ ਹੁੰਦਾ ਨਾ, ਇੰਨੇ ਇੰਨੇ ਮੁੰਡਿਆਂ 'ਚ ਰਹਿੰਦੇ ਆ, ਇੰਨੀ ਮਿਹਨਤ ਕਰਨੀ ਪੈਂਦੀ ਆ, ਸਾਜਰੇ ਉੱਠ ਕੇ ਖੇਤਾਂ 'ਚ ਕੰਮ ਉਹਨਾਂ ਨੇ, ਕੁੜੀਆਂ ਤੋਂ ਯਾਰ ਨਹੀਂ ਹੁੰਦਾ ਬਾਬੇ।
ਹਾਂ। ਹੂੰ। ਨਹੀਂ ਹੁੰਦਾ। ਕੁੜੀਆਂ ਵਾਸਤੇ ਨਹੀਂ ਸਹੀ ਹੈਗਾ।
ਚੱਕਰ ਆਏਂ ਆ। ਜਾਂ ਜੇ ਕੁੜੀਆਂ ਚਾਹੁੰਦੀਆਂ ਨੇ ਵਿਆਹ ਕਰਾ ਕੇ ਆਉਣਾ ਕਿਸੇ ਨਾਲ ਜਾਂ ਆਪਦੀ ਫੈਮਿਲੀ 'ਚ ਆਉਣਾ, ਫੇਰ ਸਹੀ ਆ, ਕੋਈ ਏਡਾ ਚੱਕਰ ਨਹੀਂ ਹੈਗਾ, ਕੰਮ ਵੀ ਕਰ ਸਕਦੀਆਂ ਪਹਿਲਾ ਸਾਲ, ਚੱਲ ਬ- ਕੁੜੀ ਬੋਲੀ ਬਾਲੀ ਸਿੱਖ ਲੈਂਦੀ ਆ, ਫੇਰ ਉਦੋਂ ਬਾਅਦ ਕੰਮ ਕਾਰ ਕਰ ਸਕਦੀਆਂ ਨੇ।
ਹੂੰ। ਜਾਂ ਤਾਂ ਬੰਦਾ ਸਟੱਡੀ ਕਰਕੇ ਆਵੇ, ਸਟੱਡੀ ਕਰਕੇ ਕੌਣ ਹੁੰਦਾ ਇਟਲੀ, ਉੱਦਾਂ ਬੰਦਾ ਕਹੇ ਵੀ ਬੰਦਾ ਬਾਹਰਲੀ ਕੰਟਰੀ ਨਹੀਂ ਚੱਲ ਜੂਗਾ।
ਹਾਂ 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 ਇਹ ਤਾਂ ਹੈ। ਮਤਲਬ ਹੋ ਗਏ ਹੁਣ ਤੈਨੂੰ ਤੇਈ ਸਾਲ ਆਏ ਨੂੰ?
ਆਈ ਆ। ਹੂੰ ਹੂੰ ਤੇਈ ਸਾਲ ਹੋ ਗਏ।
ਅੱਛਾ ਅੱਛਾ। ਤੇ ਯਾਰ ਦੋਸਤ ਪਹਿਲਾਂ ਇੰਨੇ ਹੁੰਦੇ ਸੀ ਮਤਲਬ ਪੰਜਾਬੀ, ਕਿ ਉਦੋਂ ਬਾਅਦ ਜਦੋਂ ਅਸੀਂ ਆਏ ਆ ਉਦੋਂ ਹੀ ਜ਼ਿਆਦਾ ਬਣੇ ਆ ਮਤਲਬ?
ਹੁੰਦੇ ਸੀ, ਥੋੜ੍ਹੇ ਸੀਗੇ, ਇੰਨੇ ਨਹੀਂ ਸੀ। ਹੈਗੇ ਆ ਜਿਹੜੇ ਸਕੂਲ ਵਾਲੇ ਪੁਰਾਣੇ ਫਰੈਂਡ ਵੀ ਹੈਗੇ ਨੇ ਹਜੇ, ਪਰ ਥੋੜ੍ਹੇ ਆ, ਇੰਨੇ ਨਹੀਂ ਸੀ।
ਹੂੰ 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 ਹਾਂ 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 ਠੀਕ ਹੈ ਠੀਕ ਹੈ। ਤੇ ਪਿੰਡਾਂ ਪਿੰਡਾਂ 'ਚ ਹੀ ਜ਼ਿਆਦਾ ਰਹਿੰਦੇ ਆ ਨਾ ਆਪਣੇ ਪੰਜਾਬੀ, ਅਹ ਸ਼ਹਿਰਾਂ 'ਚ ਮੈਂ ਦੇਖਿਆ ਬਹੁਤ ਘੱਟ ਆ, ਰੂਮ ਰੂਮ ਰਹਿੰਦੇ ਆ ਮਾੜੇ ਮੋਟੇ, ਇੱਥੇ ਥੋੜ੍ਹੇ ਘੱਟ ਹੀ ਆ ਨਾ।
ਇੱਦਾਂ। ਹੂੰ। ਆਹੋ, ਬਾਕੀ ਦੱਸਾਂ ਕੀ ਆ, ਪੰਜਾਬੀ ਇਹਨਾਂ ਨੂੰ ਤਾਂ ਪ੍ਰੈਫਰ ਕਰਦੇ ਆ ਇਟਾਲੀਅਨ ਲੋਕ, ਕਿਉਂਕਿ ਮਿਹਨਤੀ ਆ ਪਹਿਲੀ ਗੱਲ।
ਹੂੰ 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 ਹੂੰ
ਜਿੱਦਾਂ ਵੀ ਜਿੱਦਾਂ ਵੀ ਜਿੱਦਾਂ ਇਟਾਲੀਅਨ ਆ, ਜਿੱਦਾਂ ਵੀ ਵੱਡੀਆਂ ਫੈਮਲੀਆਂ ਲਾ ਲਓ, ਭਾਵੇਂ ਜਿੱਦਾਂ ਮਰਜ਼ੀ ਲਾ ਲਓ, ਜਿੱਦਾਂ ਵੀ ਗਜਾ ਲੈਂਦੇ ਨੇ ਨਿੱਕੀ ਉਮਰੇ ਵੀ ਆਹ ਨਹੀਂ ਕਰਨਾ, ਜਿੱਦਾਂ ਵੀ ਪੈਸੇ ਮੰਗਦੇ ਨੇ ਪੈਸੇ ਦੇ ਦਿੰਦੇ ਨੇ।
ਹਾਂ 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 ਹੂੰ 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 ਹਾਂ ਹਾਂ
ਅਤੇ ਜਦੋਂ ਕੰਮ ਕਰਨ ਪਰ ਕੰਮ ਕਰਨ ਨਹੀਂ ਜਾਂਦੇ ਹੈਗੇ, ਜਿੱਦਾਂ ਵੀ ਖਰਾਬ ਕਰਦੇ ਕਈ ਤਰ੍ਹਾਂ।
ਹੂੰ
ਪਰ ਜਿਹੜੇ ਪੰਜਾਬੀ ਜਿਹਨੂੰ ਕਹਿ ਦੋ ਵੀ ਆਹ ਕਰ ਦਿਉ, ਬੰਦਾ ਕਰਕੇ ਦੇ ਦਿੰਦਾ, ਨਿਬੇੜ ਦਿੰਦਾ ਕੰਮ ਉਹਦਾ।
ਹਾਂ। ਤੇ ਤੇਰੇ ਤੇਈ ਸਾਲਾਂ ਦੇ ਤੇਈ ਸਾਲਾਂ ਦੇ ਐਕਸਪੀਰੀਅੰਸ 'ਚ ਕਦੇ ਤੇਰੇ ਨਾਲ ਐ ਰੇਸਿਜ਼ਮ ਰੇਸਿਜ਼ਮ ਜਿਹਾ ਹੋਇਆ?
ਮਿਹਨਤੀ ਆ।
ਮਤਲਬ ਕੀ ਹੁੰਦਾ ਉਹ, ਭੇਦਭਾਵ ਹੀ ਲਾ ਲਾ, ਉਹ ਸਾਨੂੰ ਇੰਗਲਿਸ਼ 'ਚ ਕਹਿਣਾ ਨਹੀਂ ਆਉਂਦਾ, ਰੇਸਿਜ਼ਮ ਹੀ ਹੁੰਦਾ ਐ ਜੇ। ਭੇਦਭਾਵ ਹੋਇਆ ਕਦੇ ਤੇਰੇ ਨਾਲ ਵੀ ਐ ਤੈਨੂੰ ਇੰਡੀਅਨ ਸਮਝ ਕੇ ਕਿਸੇ ਗੱਲੋਂ ਇਟਾਲੀਅਨਾਂ ਨੇ ਉਹ ਕੀਤਾ ਹੋਵੇ, ਬੁਲੀ ਕੀਤਾ ਹੋਵੇ ਕਿਸੇ ਗੱਲੋਂ ਵੀ, ਜਾਂ ਫਿਰ ਕੋਈ ਇੱਦਾਂ ਦਾ ਕੋਈ ਚੱਕਰ, ਜਾਂ ਸਕੂਲ 'ਚ ਜਾਂ ਕੰਮ 'ਤੇ ਕਦੇ ਵੀ?
ਨਾ, ਉਹ ਕਈ ਆ, ਕਈ ਜਿੱਦਾਂ ਵੀ ਕਿਹੜੇ ਰੂਡ ਹੁੰਦੇ ਆ ਇਟਾਲੀਅਨ, ਉਹ ਕਦੀ ਕਦੀ ਕਰਦੇ ਹੁੰਦੇ ਆ, ਉਹਦਾ ਕੀ ਬੰਦਾ ਬਾਅਦ 'ਚ ਸੁਣਾ ਦੇ, ਆਪੇ ਚੁੱਪ ਕਰ ਜਾਂਦੇ ਨੇ।
ਆਹੋ, ਵੀ ਐਂ ਕਦੇ ਤੈਨੂੰ ਐਂ ਤਾਂ ਨਹੀਂ ਕਹਿੰਦੇ ਵੀ ਕੀ ਆ ਐਂ ਜੇ ਵੋ, ਮਜ਼ਾਕ ਮਜੂਕ ਚ ਊਂ ਕਹਿ ਦਿੰਦੇ ਹੋਣੇ ਮਾੜਾ ਮੋਟਾ।
ਨਾ, ਇਹ ਤਾਂ ਨਹੀਂ, ਨਾ ਨਾ ਨਾ। ਨਾ ਨਾ, ਉਹ ਤਾਂ ਨਿੱਕੇ ਹੁੰਦੇ ਕਈ ਕਰਦੇ ਹੁੰਦੇ ਸੀ ਫਰੈਂਡ ਜਿੱਦਾਂ ਵਗੈਰਾ, ਪਰ ਉਹ ਤਾਂ ਨੋਰਮਲ ਗੱਲਾਂ ਨੇ ਸਕੂਲ ਦੀ ਜਿੱਦਾਂ ਵੀ ਬਚਪਨ ਆ, ਉਹ ਤਾਂ ਉੱਦਾਂ ਹੀ ਆ।
ਹਾਂ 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 ਹਾਂ। ਬਾਕੀ ਆਪਣੇ ਵਾਲੇ ਬੰਦੇ ਮੈਂ ਦੇਖਿਆ ਝਾੜ ਦਿੰਦੇ ਆ ਇਹਨਾਂ ਨੂੰ, ਇਹ ਵੀ ਚੁੱਪ ਹੋ ਜਾਂਦੇ ਆ, ਕਿਉਂਕਿ ਇੱਥੇ ਵਾਲੇ ਗੋਰੇ ਊਂ ਯਾਰ ਥੋੜ੍ਹੇ ਹੈਲਪਿੰਗ ਹੈਗੇ ਆ।
ਹੂੰ, ਅੱਗੋਂ ਬੋਲਦੇ ਨਹੀਂ ਹੈਗੇ ਬਾਅਦ ਚੋਂ।
ਕੋਈ ਵੀ ਜਿ- ਜਿਵੇਂ ਕਿਸੇ ਬੰਦੇ ਨੂੰ ਬੋਲੀ ਨਹੀਂ ਆਉਂਦੀ, ਜਦੋਂ ਮੈਨੂੰ ਬੋਲੀ ਨਹੀਂ ਆਉਂਦੀ ਹੁੰਦੀ, ਮੈਂ ਕਿਤੇ ਵੀ ਕੋਈ ਕੰਮ ਕਾਰ ਕਰਨੇ ਜਾਣਾ, ਇਹ ਇਸ਼ਾਰਿਆਂ 'ਚ ਵੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਬੰਦੇ ਨੂੰ ਪੂਰੀ।
ਹਾਂ।
ਬਾਕੀ ITALIAN ਬੋਲੀ ਇਹੋ ਜਿਹੀ ਆ, ਇਹਨਾਂ ਨੇ ਇਹ ਬੋਲੀ ਦੇ ਮਤਲਬ ਆਪਦੇ ਆਪ ਇਹਨਾਂ ਦੇ ਅੰਦਰੋਂ ਨਿਕਲਦੇ ਐ, ਹੱਥ ਵੀ ਇਹਨਾਂ ਦੇ ਨਾਲ ਚੱਲਦੇ ਆ ਜਦੋਂ ਇਹ ਕੋਈ ਵੀ ਗੱਲ ਕਰਦੇ ਆ, ਐਂ ਕਰਕੇ ਇਹਨਾਂ ਦੇ ਹ- ਹੱਥ ਆਟੋਮੈਟਿਕ ਚੱਲਦੇ ਆ। ਤਾਂ ਕਰਕੇ ਇਹਨਾਂ ਦੀ ਬੋਲੀ ਪਿਆਰੀ ਬਹੁਤ ਲੱਗਦੀ ਆ ਕਈ ਦੇਸ਼ਾਂ ਵਾਲਿਆਂ ਨੂੰ, ਵੀ ਸੋਹਣੀ ਲੱਗਦੇ ਆ ਬੋਲਦੇ ਐ, ਕੋਈ ਵੀ ਐ ਸਾਰਾ ਮਤਲਬ ਵੀ ਪੂਰੇ ਐਕਸਪ੍ਰੈਸ਼ਨ ਦਿੰਦੇ ਆ ਆਪਦੇ ਜਦੋਂ ਬੋਲਦੇ ਆ ਸਾਰਾ ਕੁਛ।
ਹਾਂ, ਇੱਦਾਂ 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 ਕਰ ਦਿੰਦੇ ਨੇ। ਹਾਂ, ਸਹੀ ਗੱਲ, ਬਾਅਦ 'ਚੋਂ ਬੰਦਾ ਆਪੇ ਸਿੱਖ ਜਾਂਦਾ, ਜੇ ਬੰਦਾ ਇੱਥੇ ਆ ਵੀ ਜਾਵੇ, ਬਾਅਦ 'ਚੋਂ ਇੱਕ ਦੋ ਸਾਲ 'ਚ ਬੰਦੇ ਨੂੰ ਬੋਲੀ ਆਉਣ ਲੱਗ ਜਾਂਦੀ ਆ।
ਸਹੀ ਹੈ, ਸਹੀ ਹੈ। ਹੂੰ ਹੂੰ ਹੂੰ। ਸਹੀ ਹੈ, ਸਹੀ ਆ।
ਜਦੋਂ ਬੰਦਾ ਕੰਮ ਹੀ ਗੋਰੇ ਨਾਲ ਕਰਦਾ ਆ, ਉਹ ਇਸ਼ਾਰਿਆਂ 'ਚ ਸਮਝਾ ਜਾਂਦਾ, ਬਾਅਦ 'ਚ ਆਪੇ ਹੌਲੀ ਹੌਲੀ ਬੋਲੀ ਆ ਜਾਂਦੀ ਆ।
ਹੂੰ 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 ਹੂੰ। ਹਾਂ ਹਾਂ ਹਾਂ। ਮਤਲਬ ਜਿਵੇਂ ਹੁਣ ਆਪਣੇ ਬੰਦੇ ਪੱਗਾਂ ਬੰਨ੍ਹਦੇ ਆ ਇੱਥੇ, ਇਹਨਾਂ ਨੂੰ ਸਾਰਿਆਂ ਨੂੰ ਹੁਣ ਤਾਂ ਲਗਭਗ ਪਤਾ ਹੈਗਾ ਵੀ ਪੱਗਾਂ ਵਾਲੇ ਇਹ ਪੰਜਾਬੀ ਹੁੰਦੇ ਆ, ਇਹਨਾਂ ਦੇ ਵੀ ਉਹ ਆ ਕੌਮ ਕੌਮ ਇਹਨਾਂ ਦੀ ਸਿੱਖ ਆ, ਐ ਉਹਨਾਂ ਨੂੰ ਸਾਰਾ ਕੁਝ ਪਤਾ ਹੈਗਾ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਅੱਗੇ ਐ ਪੁੱਛਦੇ ਹੁੰਦੇ ਸੀ ਵੀ ਇਹ ਵੀ ਤੁਸੀਂ ਤੁਰਬਾਨ ਤੇ ਕਿਉਂ ਬੰਨ੍ਹਦੇ ਹੋ, ਟਰਬਨ ਕਿਉਂ ਬੰਨ੍ਹਦੇ ਹੋ, ਇਹੋ ਜਿਹਾ ਕੁਛ?
ਆਹੋ, ਪੁੱਛਦੇ ਹੁੰਦੇ ਸੀ, ਬਾਅਦ 'ਚੋਂ ਦੱਸਦੇ।
ਹਾਂ ਹਾਂ। ਫਿਰ ਆਪਣੇ ਬੰਦੇ ਦੱਸ ਦਿੰਦੇ ਵੀ ਐ ਸਿੱਖ ਹੁੰਦੇ ਆ।
ਹਾਂ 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 ਹਾਂ, ਸਿੱਖ ਹਾਂ।
ਠੀਕ ਆ, ਠੀਕ ਆ। ਹੁਣ ਤਾਂ ਮਤਲਬ ਵਧੀਆ। ਤੇ ਮੌਸਮ ਇਟਲੀ ਦਾ ਗੁੱਡ ਆ?
ਵਧੀਆ ਗੁੱਡ ਆ, ਪਹਿਲਾਂ ਠੰਡ ਜ਼ਿਆਦਾ ਪੈਂਦੀ ਸੀਗੀ, ਹੁਣ ਬਾਅਦ 'ਚ ਪ੍ਰ ਪ੍ਰਦੂਸ਼ਣ ਜਿਹਾ ਹੋਣ ਲੱਗ ਗਿਆ, ਹੁਣ ਘੱਟ ਗਈ ਸੀ।
ਹੂੰ ਹੂੰ ਹੂੰ। ਹਾਂ ਹਾਂ, ਚ ਇਹ ਵੀ ਕੁਐਸਚਨ ਆ।
ਪਰ ਇਸ ਸਾਲ ਸਾਰਿਆਂ ਨਾਲੋਂ ਵੱਧ ਠੰਡ ਪਈ ਆ, ਮਾਈਨਸ ਛੇ, ਮਾਈਨਸ ਸੱਤ, ਪਿਛਲੇ ਸਾਲ ਤਾਂ ਕੋਰਾ ਵੀ ਨਹੀਂ ਸੀ ਜੰਮਿਆ।
ਆਹੋ, ਆਹ ਦੋ ਚਾਰ ਸਾਲਾਂ ਦੇ ਹਿਸਾਬ ਨਾਲ ਕਹਿ ਰਿਹਾ ਤੂੰ।
ਹਾਂ ਹਾਂ ਹਾਂ, ਉਹੀ, ਇਸ ਸਾਲ ਠੰਡ ਵੱਧ ਪਈ ਆ।
ਹਾਂ, ਠੀਕ ਆ, ਠੀਕ ਆ। ਤੇ ਉਹ ਆ ਵੀ ਅੱਜ ਤੋਂ ਦਸ ਬਾਰਾਂ ਪੰਦਰਾਂ ਸਾਲ ਪਹਿਲਾਂ ਆਪਣੇ ਏਰੀਏ 'ਚ ਹੁਣ ਜੇ ਸਨੋ ਪੈਂਦੀ ਵੀ ਆ, ਮਸਾਂ ਇੱਕ ਜਾਂ ਦੋ ਦਿਨ ਪੈਂਦੀ ਆ ਸਾਰੇ ਸਾਲ 'ਚ।
ਪਿਛਲੇ ਸਾਲ ਤਾਂ ਕੋਰਾ ਵੀ ਨਹੀਂ ਪਿਆ। ਹੂੰ ਹੂੰ। ਹਾਂ। ਜਦੋਂ ਜਦੋਂ ਮੈਂ ਛੋਟਾ ਹੁੰਦਾ ਸੀ ਜਦੋਂ ਮੈਂ ਛੋਟਾ ਹੁੰਦਾ ਸੀ, ਘੱਟੋ ਘੱਟ ਇੰਨੀ ਇੰਨੀ ਤਾਂ ਬਰਫ਼ ਆ ਜਾਂਦੀ ਸੀ।
ਪਹਿਲਾਂ ਕਿੰਨੀ ਕੁ ਪੈਂਦੀ ਆ ਆਪਣੇ ਆਪਣੇ ਏਰੀਏ 'ਚ ਹੀ? ਮਤਲਬ ਪੈਂਦੀ ਰਹਿੰਦੀ ਮਹੀਨਾ ਮੂਨਾ।
ਪੈਂਦੀ ਰਹਿੰਦੀ, ਹਾਂ, ਪੈਂਦੀ ਰਹਿੰਦੀ ਸੀ। ਜਦੋਂ ਬਾਅਦ 'ਚੋਂ ਤਾਂ ਕੰਮ 'ਤੇ ਫੋਨ, ਡੈਡੀ ਵੀ ਜਦੋਂ ਕੰਮ 'ਤੇ ਜਾਂਦਾ ਹੁੰਦਾ ਸੀ, ਫੋਨ ਕਰ ਦਿੰਦਾ ਸੀ, ਮੈਂ ਅੱਜ ਕੰਮ 'ਤੇ ਨਹੀਂ ਆਉਣਾ, ਬਰਫ਼ ਜ਼ਿਆਦਾ ਪੈ ਗਈ।
ਦੇਖ ਲਓ ਇੰਨਾ, ਹਾਂ, ਇੰਨਾ ਗਲੋਬਲ ਵਾਰਮਿੰਗ ਦਾ ਉਹ ਪਿਆ ਗਾ ਅਸਰ, ਦੇਖ ਲਓ ਵੀ ਇੰਨੀ ਗਰਮੀ ਵੱਧ ਰਹੀ ਆ ਸਾਰੀ ਆਪਣੇ ਅਰਥ 'ਤੇ।
ਇੱਦਾਂ ਸੀ।
ਇੱਥੇ ਸਾਡੇ ਏਰੀਏ 'ਚ ਹੁਣ ਟੈਂਪਰੇਚਰ ਜ਼ਰੂਰ ਜਾਂਦਾ, ਮਸਾਂ ਦਸ ਕੁ ਦਿਨ ਚੱਲ ਮਾਈਨਸ ਪੰਜ ਛੇ ਜਾਂਦਾ ਗਾ, ਊਂ ਚੱਲ ਠੀਕ ਰਹਿੰਦਾ ਮੌਸਮ।
ਹੂੰ ਹੂੰ ਹੂੰ।
ਪਰ ਜਦੋਂ ਹਰਿੰਦਰ ਕਹਿੰਦਾ ਵੀ ਦਸ ਤੋਂ ਦਸ ਪੰਦਰਾਂ ਸਾਲ ਪਹਿਲਾਂ, ਡੈਡੀ ਹੁਣੀ ਵੀ ਦੱਸਦੇ ਹੁੰਦੇ ਮੇਰੇ ਵੀ ਐਂ ਕਈ ਵਾਰ ਕੰਮਾਂ ਤੋਂ ਵੀ ਛੁੱਟੀਆਂ ਕਰ ਦਿੰਦੇ ਵੀ ਬਾਈ ਆ ਨਹੀਂ ਸਕਦੇ, ਇੰਨੇ ਰਸਤੇ ਬਲੋਕ ਹੋ ਜਾਂਦੇ, ਇੰਨੀ ਬਰਫ਼ ਡਿੱਗਦੀ ਸਾਡੇ ਏਰੀਏ 'ਚ ਹੀ। ਹੁਣ ਦੇਖ ਲਓ ਕਿੰਨਾ ਫਰਕ ਆ, ਮਸਾਂ ਇੱਕ ਜਾਂ ਦੋ ਦਿਨ ਬਰਫ਼ ਪੈਂਦੀ ਆ, ਉਹ ਵੀ ਕਈ ਵਾਰ ਨਹੀਂ ਪੈਂਦੀ।
ਹੂੰ ਹੂੰ। ਹੈ ਹੀ ਕੁਛ ਨਹੀਂ। ਸਹੀ ਗੱਲ ਆ, ਹੁਣ ਠੰਡ ਮਹੀਨਾ ਕੁ ਪੈਣੀ ਆ, ਮਹੀਨਾ ਪੈ ਗਈ ਜਿੱਦਾਂ, ਬਸ ਹੋਰ ਦਸ ਵੀਹ ਦਿਨ ਬਾਅਦ 'ਚ ਬਸ।
ਹੂੰ ਹੂੰ। ਬਾਕੀ ਮੈਨੂੰ ਲੱਗਦਾ ਗਰਮੀ ਵੀ ਹੁਣ ਇੱਥੇ ਲੌਂਗ ਪੀਰੀਅਡ ਚੱਲਣ ਲੱਗ ਗਈ, ਅੱਗੇ ਘੱਟ ਟਾਈਮ ਗਰਮੀ ਪੈਂਦੀ, ਹੁਣ ਗਰਮੀ ਲੰਬੀ ਹੋ ਗਈ।
ਹਾਂ। ਸਹੀ ਗੱਲ ਆ, ਉਹ ਤਾਂ ਹੈ।
ਕਿਉਂਕਿ ਆ ਪਿਛਲੇ ਸਾਲ ਆਪਾਂ ਦੇਖਿਆ ਗੁੰਮ ਜਿਹਾ ਪੈ ਜਾਂਦਾ ਗਾ ਇੱਥੇ ਵੀ, ਇੰਡੀਆ ਵਾਂਗੂ ਥੋੜ੍ਹਾ ਥੋੜ੍ਹਾ ਹੋਣ ਲੱਗ ਗਿਆ ਕੰਮ।
ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ। ਹੂੰ।
ਤੇ ਆਪਣੇ ਬੰਦੇ ਇੱਕ ਮੈਂ ਹੋਰ ਗੱਲ ਦੇਖੀ ਆ ਵੀ ਗੰਦ ਗੁੰਦ ਅੱਗੇ ਬਹੁਤ ਪਾਉਂਦੇ ਸੀ ਸੜਕਾਂ ਤੇ, ਐਂ ਸੁੱਟ ਦੇਣਾ। ਹੁਣ ਹੁਣ ਉਹ ਚੀਜ਼ 'ਚ ਪਿਆ ਗਾ ਫਰਕ।
ਆਹੋ, ਹੁਣ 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 ਘੱਟ ਗਏ ਕਿਉਂਕਿ ਜਦੋਂ ਪੁਲਿਸ ਵਾਲੇ ਦੇਖ ਲੈਂਦੇ ਨੇ ਜੁਰਮਾਨਾ, ਨਾਲ ਦੀ ਨਾਲ ਹੱਥ ਛੁਡਾ ਦਿੰਦੇ ਨੇ।
ਬਾਕੀ ਹੁਣ ਆਪਣੇ ਲੋਕਾਂ ਨੂੰ ਬਾਬੇ ਅਕਲ ਆਈ ਆ। ਪਹਿਲਾਂ ਹੁੰਦਾ ਸੀ ਐਂ ਇਹਨਾਂ ਨੇ ਕੋਈ ਵੀ ਪੀਣਾ ਇੰਡੀਆ ਵਾਂਗੂ ਆਪਣੇ ਮਾਰਿਆ ਸੜਕ ਤੇ ਐਂ ਲਿਫਾਫੇ। ਆਪਣੇ ਕਮਿਊਨਿਟੀ ਦੀ ਮੈਂ ਬਹੁਤ ਗੱਲ ਦੇਖੀ ਆ ਇਹ, ਚੱਲ ਬੋਲਣਾ ਨਹੀਂ ਚਾਹੀਦਾ ਪਰ ਹੱਕ ਮੰਨਦਾ ਯਾਰ ਕਈਆਂ ਨੂੰ ਆਪਣੀ ਵੀਡੀਓ ਦੇਖ ਕੇ ਕੀ ਪਤਾ ਇੱਕ ਦੋ ਜਣੇ ਹਟ ਜਾਣ।
ਕਿਉਂਕਿ ਥਾਂ ਥਾਂ 'ਤੇ ਡਸਟਬਿਨ ਲੱਗੇ ਨੇ, ਆਹ ਦੇਖੋ ਹੁਣ ਪਿੱਛੇ ਵੀ ਲੱਗੇ ਨੇ।
ਅਸੀਂ ਬਾਬੇ ਜੇ ਖਾਂਦੇ ਪੀਂਦੇ ਆ ਨਾ ਜਾਂ ਡਸਟਬਿਨ 'ਚ ਸਿੱਟ ਦੋ, ਇੱਕ ਮਿੰਟ ਤੁਸੀਂ ਗੱਡੀ 'ਚ ਜਾਂਦੇ ਐਂ ਮਾਰਦੇ ਹੋ। ਇੱਥੇ ਸੜਕਾਂ ਦੇ ਸਾਈਡਾਂ ਤੇ ਡਸਟਬਿਨ ਲੱਗੇ ਹੁੰਦੇ ਆ, ਉਹਦੇ 'ਚ ਜਾ ਕੇ ਪਾਇਆ, ਉਹ ਵੀ ਐਂ ਵਿੱਚ ਪਾ ਦਿਓ।
ਹੂੰ ਹੂੰ।
ਆ ਦੇਸ਼ ਤਾਂ ਉਹ ਰੱਖ ਲਓ ਸਾਫ਼ ਸੁਥਰਾ, ਆਪਣੇ ਦੇਸ਼ ਦਾ ਤਾਂ ਹੁਣ ਤੁਸੀਂ ਕੱਢ ਲਿਆ ਜਲੂਸ ਜਿਹੜਾ ਕੱਢਣਾ ਸੀ, ਦੂਜੇ ਦਾ ਦੇਸ਼ ਤਾਂ ਸਾਫ਼ ਰੱਖੋ।
ਉਹੀ ਤਾਂ।
ਵੈਸੇ ਕਈ ਬੰਦੇ ਆਪਣੇ ਬਹੁਤ ਵਧੀਆ ਵੀ ਨੇ, ਐਂ ਤਾਂ ਕਈਆਂ ਕਈ ਹੁੰਦੇ ਯਾਰ, ਹਰੇਕ ਕਮਿਊਨਿਟੀ 'ਚ ਹੁੰਦੇ ਆ, ਤਾਂ ਇਹਨਾਂ ਦੇ ਇਟਾਲੀਅਨ ਵੀ ਹੈਗੇ ਆ ਵਿੱਚ ਇਹ ਜਿਹੜੇ ਐਂ ਸੁੱਟ ਦਿੰਦੇ ਆ।
ਆਹੋ, ਜਿੱਦਾਂ ਹੁਣ ਆਪਾਂ ਜਾਂਦੇ, ਜਿੱਥੇ ਵੀ ਜਾਂਦੇ, ਆਪਾਂ ਬਾਹਰ ਬੈਠ ਜਾਈਏ, ਘਾਹ 'ਚ ਬੈਠ ਜਾਈਏ, ਪਰ ਆਪਾਂ ਖਲਾਰਾ ਜਿੰਨਾ ਮਰਜ਼ੀ ਪਾ ਲਈਏ, ਪਰ ਆਪਾਂ ਜਾਣ ਤੋਂ ਪਹਿਲਾਂ ਸਾਰਾ ਵੀ ਚੱਕ ਚੁੱਕ ਕੇ ਜਾਂਦੇ ਹਾਂ, ਜਿੱਦਾਂ ਵੀ ਸਾਰਾ ਕੁਛ ਜਿੱਦਾਂ ਆਪਾਂ ਨੂੰ ਪਹਿਲਾਂ ਜਗ੍ਹਾ ਮਿਲੀ ਆ, ਆਪਾਂ ਉੱਦਾਂ ਹੀ ਕਰਦੇ ਹਾਂ।
ਹਾਂ ਹਾਂ। ਆਹੋ। ਹਾਂ, ਅਸੀਂ ਕਿੱਥੇ ਵੀ ਜਾਂਦੇ ਹਾਂ, ਸਾਨੂੰ ਆਦਤ ਆ ਸਾਰੇ ਜਣਿਆਂ ਨੂੰ ਵੀ ਆਪਾਂ ਡਸਟਬਿਨ 'ਚ ਪਾਉਣੀ ਆ ਕੋਈ ਵੀ ਚੀਜ਼, ਐ ਨਹੀਂ ਵੀ ਚੱਕ ਕੇ ਐਂ ਸੁੱਟਤੀ ਰਾਹ 'ਚ, ਉਹ ਕੰਮ ਯਾਰ।
ਹੂੰ
ਕਿਉਂਕਿ ਕਈ ਚੀਜ਼ਾਂ ਨਾ ਗਲਦੀਆਂ ਨਹੀਂ ਹੈਗੀਆਂ, ਕੱਚ ਹੋ ਗਿਆ, ਪਲਾਸਟਿਕ ਹੋ ਗਿਆ, ਉਹ ਗਲਦੀਆਂ ਨਹੀਂ ਯਾਰ, ਉੱਥੇ ਹੀ ਪਈਆਂ ਰਹਿਣੀਆਂ ਨੇ, ਕੀ ਫਾਇਦਾ, ਇਹ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਤਾਂ ਕਰਕੇ ਆ ਚੱਕਰ।
ਹੂੰ ਹੂੰ।
ਤੇ ਬਾਕੀ ਜੇ ਕੋਈ ਨਵਾਂ ਬੰਦਾ ਆਉਂਦਾ ਉਹਦੇ ਵਾਸਤੇ ਕੀ ਤੂੰ ਟਿਪਸ ਦੇਣੀਆਂ ਚਾਹੇਂਗਾ ਵੀ ਲੈਂਗੁਏਜ ਉਹ ਕਿਵੇਂ ਸਿੱਖ ਸਕਦਾ ਗਾ ਤੇ ਕੰਮ ਕਾਰ ਕਿਵੇਂ?
ਲੈਂਗੁਏਜ ਬੰਦਾ ਭਾਵੇਂ ਜਿਹੜੇ ਵਰਡ ਚਾਹੀਦੇ ਨੇ ਉਹ ਬੰਦਾ ਫੋਨ 'ਤੇ ਟਰਾਂਸਲੇਟ ਕਰ ਲਏ ਭਾਵੇਂ, ਅਤੇ ਬਾਅਦ 'ਚੋਂ ਹੌਲੀ ਹੌਲੀ ਬਾਅਦ 'ਚੋਂ ਇੱਦਾਂ ਨਹੀਂ ਬੋਲੀ ਆਉਂਦੀ ਹੈਗੀ।
ਹੂੰ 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 ਹੂੰ। ਬਾਕੀ ਮਤਲਬ ਹਾਂ ਹਾਂ।
ਬੋਲ ਜਿੱਦਾਂ ਵੀ ਇਟਾਲੀਅਨ 'ਚ ਜਿੱਦਾਂ ਬੰਦਾ ਕੰਮ ਕਰਨ ਲੱਗ ਜਾਏ, ਬੋਲੀ ਆਪਣੇ ਆਪ ਹੀ ਆ ਜਾਂਦੀ ਹੌਲੀ ਹੌਲੀ।
ਆਹੋ, ਜਦੋਂ ਇਟਾਲੀਅਨਾਂ ਨਾਲ ਗੱਲਾਂ ਬਾਤਾਂ ਕਰਦਾ। ਹਾਂਜੀ ਹਾਂਜੀ।
ਹੂੰ ਹੂੰ।
ਤੇ ਇੱਦਾਂ ਪੁੱਛੋ, ਜਿਵੇਂ ਹੁਣ ਪਹਿਲੇ ਜ਼ਮਾਨੇ ਵਿੱਚ ਮੋਬਾਇਲ 'ਚ ਟਰਾਂਸਲੇਟ ਨਹੀਂ ਹੁੰਦੇ ਸੀਗੇ, ਉਦੋਂ ਫਿਰ ਕਮਿਊਨੀਕੇਸ਼ਨ ਕਿਵੇਂ ਕਰਦੇ?
ਹਾਂ ਹਾਂ ਹਾਂ।
ਇਸ਼ਾਰੇ ਇਸ਼ਾਰੇ ਨਾਲ ਹੀ ਸਮਝਾਉਂਦੇ ਸੀ।
ਹਾਂ ਹਾਂ, ਉਹ ਵੀ ਆਪਣੇ ਬੰਦਿਆਂ ਕੋਲ ਪਹਿਲਾਂ ਫੋਨ ਫਾਨ ਆ, ਹੁਣ ਫੋਨ ਤਾਂ ਦਸ ਬਾਰਾਂ ਸਾਲ ਪਹਿਲਾਂ ਹੀ ਆਏ ਆ।
ਹਾਂ, ਥੋੜ੍ਹਾ ਚਿਰ, ਹਾਂ ਹਾਂ ਹਾਂ।
ਵੀ ਪਹਿਲਾਂ ਆਪਣੇ ਬੰਦਿਆਂ ਨੇ ਬੋਲੀ ਸਿੱਖੀ ਕਿਵੇਂ?
ਉੱਦਾਂ ਹੀ ਇਟਾਲੀਅਨ 'ਚ ਰਹਿ ਰਹਿ ਕੇ। ਉਹ ਇੱਦਾਂ ਇਸ਼ਾਰਿਆਂ 'ਚ ਬੰਦਾ ਹੌਲੀ ਹੌਲੀ ਸਮਝ ਸਮਝ ਜਾਂਦਾ ਵੀ ਟਾਈਮ ਵੱਧ ਲੱਗਦਾ ਸੀ, ਪਰ ਸਿੱਖ ਜਾਂਦਾ ਬੰਦਾ ਕੰਮ ਹੌਲੀ ਹੌਲੀ।
ਇਟਾਲੀਅਨ ਰਹਿ ਰਹੇ ਹੌਲੀ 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 ਆ ਜਾਂਦੀ ਆ। ਹਾਂ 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 ਹਾਂ। ਬਾਕੀ ਫਿਰ ਜਵਾਕ ਹੋਣ ਲੱਗ ਗਏ ਇੱਥੇ, ਜਵਾਕ ਸਮਝਾਉਣ ਲੱਗ ਗਏ, ਐਂ ਇੱਦਾਂ ਚੱਲੀ ਗਿਆ ਨਾ ਸਿਸਟਮ।
ਹਾਂ। ਆਹੋ, ਬਸ ਇੱਦਾਂ ਹੀ।
ਠੀਕ ਆ ਠੀਕ ਆ। ਤੇ ਕੰਟਰੀਆਂ ਤੂੰ ਹੁਣ ਕਿੰਨੀਆਂ ਕੁ ਘੁੰਮ ਲਈਆਂ?
ਘੁੰਮ ਲਈਆਂ ਬਸ ਜਿਹੜੀਆਂ ਇਹਨਾਂ ਨਾਂ ਨੂੰ ਤਾਂ ਹੁਣ ਕਿਹੜਾ ਬੰਦਾ ਯਾਦ ਰੱਖੇ, ਬਸ ਘੁੰਮ ਲਈਏ ਜਿਹੜੀਆਂ ਘੁੰਮ ਲਈਆਂ ਬਸ ਵਾਧੂ।
ਆਹੋ, ਬਾਰਾਂ ਤੇਰਾਂ ਘੁੰਮ ਲਈਆਂ। ਤੇ ਸਾਰਿਆਂ ਚੋਂ ਬੈਸਟ ਤੈਨੂੰ ਕੰਟਰੀ ਕਿਹੜੀ ਲੱਗੀ ਯੂਰਪ 'ਚ ਹੀ ਘੁੰਮੇ ਆਪਾਂ ਹਜੇ ਤੱਕ?
ਯੂਰਪ 'ਚ ਜਿੱਥੇ ਆਪਾਂ ਰਹਿੰਦੇ ਹਾਂ ਬਸ ਉਹੀ ਆਪਾਂ ਨੂੰ ਬੈਸਟ ਆ, ਹੋਰ ਤਾਂ ਕੀ ਆ।
ਹਾਂ, ਕਿਉਂ ਲੱਗਦਾ ਇਟਲੀ ਬੈਸਟ ਮਤਲਬ ਤੈਨੂੰ?
ਉੱਦਾਂ ਜਿੱਦਾਂ ਵੀ ਵੀਕਐਂਡ 'ਤੇ ਬੰਦਾ ਫਰੀ ਰਹਿੰਦਾ ਆ, ਨਾਲੇ ਤਨਖਾਹ।
ਹੂੰ ਹੂੰ ਹੂੰ।
ਚਲੋ ਇੱਥੇ ਹੁਣ ਦੱਸਾਂ ਕੀ ਆ, ਪਹਿਲੇ ਪਹਿਲੇ ਪੁਰਾਣੇ ਸਮੇਂ ਟੈਕਸ ਘੱਟ ਜਾਂਦਾ ਸੀ, ਜਿੱਦਾਂ ਆਪਾਂ ਨੂੰ ਕਮਾਈ ਸਹੀ ਆਉਂਦੀ ਸੀਗੀ।
ਹਾਂ ਹਾਂ। ਆਹੋ।
ਅਤੇ ਹੁਣ ਜਿੱਦਾਂ ਵੀ ਹੁਣ ਜਿੱਦਾਂ ਬੰਦੇ ਵੱਧਦੇ ਜਾਂਦੇ ਨੇ, ਕਮਿਊਨਿਟੀ ਵਧੀ ਜਾਂਦੀ ਆ, ਹੁਣ ਟੈਕਸ ਵਧਾ ਵਧਾਈ ਜਾਂਦੇ ਆ।
ਹੂੰ ਹੂੰ ਹੂੰ।
ਪੈਨਸ਼ਨ ਵੀ ਇਹਨਾਂ ਨੇ ਪਹਿਲਾਂ ਤਰੈਂਤਾ ਚਿੰਕੋ ਸਾਲ ਸੀਗੀ, ਹੁਣ ਪਤਾ ਨਹੀਂ ਕਿੰਨੇ ਸਾਲ ਕਰਤੀ, ਹੁਣ ਸਾਲ ਵੀ ਵਧਾ ਤੇ।
ਆਹੋ।
ਪਹਿਲਾਂ ਪੈਂਤੀ ਸਾਲ ਕੰਮ ਕਰਕੇ ਬੰਦਾ ਪੈਨਸ਼ਨ ਚੱਲ ਪੈਨਸ਼ਨ ਮਿਲ ਜਾਂਦੀ ਹੈ, ਹੁਣ ਤਾਂ ਬ ਚੱਕ ਤੇ ਫੱਟੇ ਇਹਨਾਂ ਨੇ।
ਪੈਨਸ਼ਨ ਮਿਲ ਜਾਂਦੀ, ਪੈਨਸ਼ਨ ਲੱਗ ਜਾਂਦੀ, ਹੁਣ ਉਹ ਵੀ ਵਧਾਤੇ ਆ।
ਨਾਲੇ ਹੁਣ
ਹੁਣ ਪੈਂਹਠ ਸਾਲ ਦਾ ਜਦੋਂ ਬੰਦਾ ਹੁੰਦਾ ਉਦੋਂ ਲੱਗ ਸਤਾਹਠ ਸਾਲ ਦੇ ਦੀ ਲੱਗਦੀ ਆ, ਸੱਠ ਸੱਤ ਦੀ।
ਹਾਂ, ਹਰੇਕ ਸਾਲ ਵਧਾਉਂਦੇ ਰਹਿੰਦੇ ਆ।
ਤੇ ਅੱਗੇ ਪੈ- ਅੱਗੇ ਚੌਂਹਠ ਸਾਲ ਦੇ ਦੀ ਲੱਗ ਜਾਂਦੀ, ਫਿਰ ਪੈਂਹਠ ਕਰਤਾ, ਹੁਣ ਸਤਾਹਠ ਸਾਲ ਦੇ ਦੀ ਕਰਤੀ। ਮਤਲਬ ਕੰਮ ਉਹਨਾਂ ਟਾਈਮ ਬੰਦੇ ਨੂੰ ਵੱਧ ਕਰਨਾ ਪੈਂਦਾ, ਫੇਰ ਪੈਨਸ਼ਨ ਲੱਗਦੀ ਆ।
ਤਨਖਾਹਾਂ ਤਨਖਾਹਾਂ ਆਉਂਦੀਆਂ ਹੀ ਨੇ।
ਨਾ ਤਨਖਾਹਾਂ 'ਚ ਐਂ ਤਾਂ ਕਹਿੰਦੇ ਪਿਆ ਫਰਕ।
ਤਨਖਾਹ ਨਹੀਂ ਹਜੇ ਪੈਣ, ਟੈਕਸ ਘਟਾਉਣਗੇ ਕਹਿੰਦੇ।
ਸੱਚ ਇੱਕ ਗੱਲ ਹੋਰ ਆ, ਪਹਿਲਾਂ ਜਿਵੇਂ ਆਪਣੇ ਬੰਦੇ ਕਹਿੰਦੇ ਸੀ ਵੀ ਇੱਕ ਬੰਦਾ ਘਰ ਚੋਂ ਕੰਮ ਕਰਦਾ ਸੀ ਤੇ ਸਾਰੀ ਫੈਮਿਲੀ ਪਲ ਜਾਂਦੀ ਸੀ ਵਧੀਆ, ਹੁਣ ਹੁਣ ਉਹ ਚੀਜ਼ ਹੈਗੀ ਆ?
ਹਾਂ, ਸਹੀ ਗੱਲ ਆ। ਪਹਿਲਾਂ ਤਾਂ ਨਾ ਪਹਿਲਾਂ ਤਾਂ ਵੀਹ ਤੀਹ ਚਾਲੀ ਹਜ਼ਾਰ 'ਚ ਘਰੇਲੂ ਭਰ ਜਾਂਦੀ ਸੀ, ਜਿੱਦਾਂ ਵੀ ਰੇਹੜੀ ਸਪੇਜਿਆਂ ਵਾਲੀ, ਗਰੋਸਰੀ ਵਾਲੀ, ਹੁਣ ਤਾਂ ਦੋ ਸੌ ਟੱਪ ਜਾਂਦੀ ਆ।
ਗਰੋਸਰੀ ਵਾਲੀ। ਹਾਂ ਹਾਂ ਹਾਂ।
ਹੁਣ ਤਾਂ ਮਹਿੰਗਾਈ ਇੰਨੀ ਹੋ ਗਈ, ਨਾਲੇ ਹੁਣ ਸਾਰਾ ਕੁਛ ਮਹਿੰਗਾ ਮਹਿੰਗਾ ਹੋ ਗਿਆ।
ਮਹਿੰਗਾਈ ਬਹੁਤ ਵੱਧ ਗਈ। ਹਾਂ ਹਾਂ ਹਾਂ।
ਸਾਰੇ ਪਾਸੇ ਟੈਕਸ ਕਰਦੇ ਨੇ। ਆਪਾਂ ਕਿੱਦਾਂ ਪੈਸੇ ਕਮਾਉਂਦੇ ਹਾਂ, ਬੂਸਤੇ ਪਾ ਕੇ ਤਨਖਾਹ ਹੁੰਦੀ ਆ, ਉਹਦੇ ਵਿੱਚ ਟੈਕਸ ਬਹੁਤ ਕੱਟਦੇ ਨੇ।
ਹਾਂ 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 ਹਾਂ।
ਬਾਅਦ 'ਚੋਂ ਕੋਈ ਜਿਹੜੀ ਚੀਜ਼ ਕਰੋ ਟੈਕਸ ਹਮੇਸ਼ਾ ਹੁੰਦਾ ਹੀ ਆ। ਜੇ ਤੁਸੀਂ ਮਾਰਕੀਟ ਸਪੇਜਾ ਕਰਨ ਜਾਓ, ਉਹਦੇ 'ਚ ਵੀ ਬਾਈ ਪਰਸੈਂਟ ਟੈਕਸ ਪੈਂਦਾ।
ਸਹੀ ਹੈ, ਸਹੀ ਹੈ। ਤੇ ਸਰਕਾਰਾਂ ਇੱਥੇ ਵਧੀਆ ਹੀ ਰਹੀਆਂ ਨੇ ਹਜੇ ਤੱਕ ਕਿ ਕੋਈ ਆਈ ਆ ਵੀ ਗੰਦੀ ਸਰਕਾਰ ਵੀ?
ਸਹੀ ਨੇ ਸਰਕਾਰਾਂ ਹੁਣ ਪੈਸੇ ਹੀ ਭਾਲਦੀਆਂ, ਹੋਰ ਉਹਨਾਂ ਨੇ ਕਿਆ ਕਰਨਾ।
ਹੂੰ ਹੂੰ ਹੂੰ।
ਟੈਕਸ ਹੀ ਵਧਾਈ ਜਾਂਦੇ, ਹੋਰ ਤਾਂ ਇਹਨਾਂ ਨੇ ਕੀ ਹੈ।
ਇਹ ਤਾਂ ਹੈ। ਤੇ ਬਸ ਬਾਬੇ, ਮੈਨੂੰ ਲੱਗਦਾ ਸਾਰੀਆਂ ਗੱਲਾਂ ਸਾਡੀਆਂ ਲਗਭਗ ਕਵਰ ਹੋ ਗਈਆਂ। ਤੇ ਅਵਤਾਰ, ਕੋਈ ਗੱਲਬਾਤ ਤਾਂ ਨਹੀਂ ਰਹਿ ਗਈ ਵੀਰੇ? ਲਗਭਗ ਸਾਰੀਆਂ ਗੱਲਾਂ ਕਵਰ ਹੋ ਗਈਆਂ। ਜੇ ਕੋਈ ਵੀ ਤੁਹਾਡੇ ਮਨ 'ਚ ਕੋਈ ਹੋਇਆ, ਕਮੈਂਟ ਕਰ ਦਿਓ ਸਾਡੇ, ਅਗਲਾ ਫੇਰ ਕਰ ਲਾਂਗੇ, ਕੋਈ ਨਹੀਂ, ਕਦੇ ਨਾ ਕਦੇ ਬਣਾ ਲਾਂਗੇ ਸਬੱਬ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਪੋਡਕਾਸਟ ਦੇਖਣ ਲਈ।
ਹੂੰ। ਸਤਿ ਸ਼੍ਰੀ ਅਕਾਲ ਸਾਰੇ।
Thank you.